ਬਾਈ ਜੀ, ਇਹਦੇ ਵਿੱਚ ਨਾ ਫੀਚਰ ਬਹੁਤ ਕਰਤੇ ਨਵੇਂ ਪਚਾਨਵੇਂ ਸੌ ਟੂ ਵੀਲ ਦੇ ਵਿੱਚ, ਪਚਾਨਵੇਂ ਸੌ ਟੂ ਵੀਲ ਦੇ ਵਿੱਚ। ਤੇ ਆਹ ਵੀਰ ਜੀ ਨਵੇਂ ਆਪਣੇ ਡਾਲੇ ਤੋਂ, ਮੋਗੇ ਤੋਂ, ਇਹ ਹੁਣ ਇੱਥੇ ਨਵੀਂ ਬ੍ਰਾਂ ਆਪਣੀ ਬ੍ਰਾਂਚ ਦੇ ਵਿੱਚ ਆ ਚੁੱਕੇ। ਜਿਹੜੇ ਪਹਿਲਾਂ ਵਾਲੇ ਜਿਹੜੇ ਡੀਲਰਸ਼ਿਪ ਸੀਗਾ ਉਹ ਚੇਂਜ ਹੋ ਚੁੱਕਿਆ ਜੀ, ਤੇ ਹੁਣ ਆਪਣਾ ਵੀਰ ਖਾਲਸਾ ਜੀ ਆ ਚੁੱਕੇ ਆ, ਤੇ ਇਹਨਾਂ ਨਾਲ ਵੀ ਗੱਲਬਾਤ ਕਰਾਂਗੇ। ਤੇ ਨਾਲ ਤੁਸੀਂ ਖਾ- ਆਪਣੇ ਗੁਰਜੀਤ ਵੀਰ ਨੂੰ ਤਾਂ ਤੁਸੀਂ ਅਕਸਰ ਆਪਣੀ ਵੀਡੀਓ ਵਿੱਚ ਦੇਖਿਆ ਹੀ ਆ, ਵੀ ਗੁਰਜੀਤ ਵੀਰ ਨੂੰ ਤੁਸੀਂ ਆਪਾਂ ਜਾਣਦੇ ਹੀ ਜਾਣਦੇ ਆ ਨਾ। ਬਾਈ ਸਤਿ ਸ਼੍ਰੀ ਅਕਾਲ ਜੀ, ਫਿਰ ਕਿੱਦਾਂ, ਠੀਕ ਠਾਕ ਹੋ ਜੀ?
ਸਤਿ ਸ਼੍ਰੀ ਅਕਾਲ ਮੈਂ ਕਿਰਪਾ ਕਿਰਪਾ, ਤੁਸੀਂ ਸੁਣਾਓ?
ਤੇ ਵਧੀਆ ਜੀ ਵਧੀਆ। ਕਿੰਨੀ ਕੁ ਦੇਰ ਹੋ ਗਈ ਵੀਰ ਆਪਾਂ ਨੂੰ ਇੱਥੇ ਹੁਣ ਆਪਾਂ ਸ਼ਿਫਟ ਹੋਇਆ ਨੂੰ?
ਆਪਾਂ ਜਨਵਰੀ ਤੋਂ ਸਟਾਰਟ ਕੀਤੇ ਕੰਮ ਵੀਰੇ। ਹਾਂ, ਚਾਰ ਕੁ ਮਹੀਨੇ ਹੋ ਗਏ ਲਗਭਗ।
ਜਨਵਰੀ ਦੇ ਵਿੱਚੋਂ। ਠੀਕ ਹੈ।
ਹਾਂਜੀ।
ਤੇ ਕਦੇ ਹੋਰ ਵੀ ਬ੍ਰਾਂਚ ਹੈਗੀ ਜਾਂ ਆਪਣੀ ਇਕੱਲੀ ਜਗਰਾਵਾਂ ਦੇ ਵਿੱਚ ਹੀ ਆ?
ਨਹੀਂ, ਹਜੇ ਤਾਂ ਆਲਰੇਡੀ ਜਗਰਾਉਂ ਹੀ ਆ, ਆਪਾਂ ਰਾਏਕੋਟ ਕਰਨੀ ਆ ਬ੍ਰਾਂਚ।
ਰਾਏਕੋਟ ਕਰਨੀ ਆ, ਠੀਕ ਹੈ।
ਹਾਂ ਜੀ ਜੀ ਜੀ।
ਤੇ ਕਿਵੇਂ ਰਿਸਪੌਂਸ ਮਿਲਦਾ ਹੁਣ ਆਪਾਂ ਨੂੰ ਇੱਥੇ ਨਵੀਂ ਏਜੰਸੀ ਦਾ?
ਵਧੀਆ ਵਧੀਆ ਜੀ, ਕਿਰਪਾ ਪਰਮਾਤਮਾ।
ਚੱਲ ਰਿਹਾ ਜੀ ਪੂਰਾ ਵਧੀਆ।
ਵਧੀਆ ਵਧੀਆ।
ਤੇ ਹੁਣ ਆਪਾਂ ਟਰੈਕਟਰ ਆਪਣਾ ਵੀ ਟੂ ਵੀਲ ਦੇ ਵਿੱਚ ਪਚਾਨਵੇਂ ਸੌ ਆ ਗਿਆ ਆਪਣਾ ਹਨਾ, ਤੇ ਪਹਿਲਾਂ ਫੋਰ ਵੀਲ ਦੇ ਵਿੱਚ ਹੀ ਕੱਢਿਆ ਸੀ, ਪਰ ਇਹ ਕਿਸਾਨ ਵੀਰਾਂ ਦੀ ਮੰਗ ਸੀ ਵੀ ਟੂ ਵੀਲ ਦੇ ਵਿੱਚ ਆਪਾਂ ਇਹਨੂੰ ਕੱਢੀਏ ਨਾ, ਤੇ ਹੁਣ ਇਹ ਟਰੈਕਟਰ ਏਜੰਸੀ ਨੇ ਕੱਢ ਦਿੱਤਾ ਵਾ।
ਜੀ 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 ਜੀ
ਇਹਦੇ ਵਿੱਚ ਕੀ ਕੀ ਖਾਸ ਕਰਨ ਦੀ ਕੋਸ਼ਿਸ਼ ਕੀਤੀ ਏਜੰਸੀ ਨੇ?
ਜੀ ਜੀ। ਇਹ 'ਚ ਵੀਰੇ ਅੱਗੇ ਨਾਲੋਂ ਮੰਨ ਕੇ ਚਲੋ ਲੈਫਟ ਲੈਫਟ ਕਪੈਸਿਟੀ ਇਹਦੀ ਵਧਾਤੀ ਆ, ਪੱਚੀ ਸੌ ਕੇਜੀ ਕਰਤੀ।
ਹਾਂਜੀ, ਜਿੱਦਾਂ ਜ਼ਿਆਦਾ ਹੋ ਗਈ। ਓਕੇ।
ਹਾਂਜੀ ਹਾਂਜੀ। ਤੇ ਬਾਕੀ ਜਿੱਦਾਂ ਆਹ ਪਹਿਲਾਂ ਰੋਟਰੀ ਪੰਪ 'ਚ ਆਉਂਦਾ ਸੀ, ਹੁਣ ਇਹ ਮੈਕੋ ਪੰਪ 'ਚ ਆਉਂਦਾ ਡਾਇਫਰਾਮ ਲਾ ਕੇ।
ਹਾਂਜੀ, ਓਕੇ।
ਪਹਿਲਾਂ ਰੋਟਰ ਪੰਪ ਸੀਗਾ, ਹੁਣ ਇਹ ਮੈਕੋ 'ਚ ਕਰਤਾ।
ਜਿਵੇਂ ਤੁਸੀਂ ਆਪਾਂ ਅੰਦਰ ਬੈਠੇ ਗੱਲ ਕਰਦੇ, ਜਿਵੇਂ ਇਹ ਵੀ ਤਿੰਨ ਪੰਪ ਕਰਤੇ, ਲੈਫਟ ਵਾਲਾ ਅਲੱਗ ਕਰਤਾ ਤੇ ਦੂਜਾ ਡਿਸਟ੍ਰੀਬਿਊਟਰ ਅਲੱਗ ਅਲੱਗ ਕਰਤਾ ਇਹਨਾਂ ਦਾ,
ਜੀ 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 ਜੀ। ਹਾਂ, ਆਹ ਨਾ ਜਿੱਦਾਂ ਆਮ ਟਰੈਕਟਰਾਂ ਦੇ ਦੋ ਪੰਪ ਹੀ ਆਉਂਦੇ ਹੁੰਦੇ ਆ, ਇੱਥੇ ਲੈਫਟ ਵਾਲਾ ਹੁੰਦਾ, ਸਟੀਅਰਿੰਗ ਵਾਲਾ ਇੱਥੇ ਹੁੰਦਾ। ਮਤਲਬ ਇਹਦਾ ਇੱਕ ਪੰਪ ਡਾਇਰੈਕਟ ਡਿਸਟ੍ਰੀਬਿਊਟਰ ਨੂੰ ਦਿੱਤਾ, ਆਹ ਲੈਫਟ ਨੂੰ, ਸੌਰੀ ਸਟੀਅਰਿੰਗ ਨੂੰ ਦਿੱਤਾ, ਤੇ ਲੈਫਟ ਤੇ ਤੁਹਾਨੂੰ ਪਤਾ ਵਿੱਚ ਹੀ ਹੁੰਦਾ ਇਹਦੇ।
ਉਹ ਵਿੱਚ ਅੰਦਰਲੀ ਸਾਈਡ ਹੁੰਦਾ ਹੀ ਹੁੰਦਾ ਉਹਦੇ।
ਉਹਦਾ ਇੱਕ ਤਾਂ ਇੱਕ ਹਿਸਾਬ ਦਾ ਇੰਜਣ ਹੀ ਹੁੰਦਾ ਪ੍ਰੋਪਰ, ਉਹਦੇ ਵਿੱਚ ਜਿਵੇਂ ਪਿਸਟਨ ਵਾਂਗੂ ਪਿਸਟਨ ਚੱਲਦਾ, ਉਹ ਗੁੱਟ ਕੇ ਹੁੰਦੇ ਆ ਉਹਦੀ।
ਹਾਂ,
ਤੇ ਉਹਦਾ ਤਾਂ ਤੁਹਾਨੂੰ ਪਤਾ ਹੀ ਹੈ ਵੀ ਕਪੈਸਿਟੀ, ਲੈਫਟ ਕਪੈਸਿਟੀ ਬਾਰੇ ਵੀ ਮੈਸੀ ਦਾ ਲੈਫਟ ਦਾ ਤੋੜ ਹੀ ਜਾਣੀ ਹੈ ਨਾ।
ਠੀਕ ਹੈ। ਤੇ ਆਪ ਅਸੀਂ ਵੀ ਗੁਰਜੀਤ ਵੀਰ ਨਾਲ ਵੀ ਅਕਸਰ ਗੱਲ ਕਰਦੇ ਹੁੰਦੇ ਆ ਵੀ ਇੱਕ ਤਾਂ ਇਹਦਾ ਚਲਾਵਾ ਤੇ ਇੱਕ ਇਹਦੀ ਜਿਹੜੀ ਲੈਫਟ ਕਪੈਸਿਟੀ ਆ, ਜਿਵੇਂ ਲੀਵਰ ਵੀ ਕਹਿ ਦਈਏ, ਉਹ ਬੜਾ ਸਮੂਥ ਆ ਆਮ ਟਰੈਕਟਰਾਂ ਨਾਲ।
ਹਾਂਜੀ ਹਾਂਜੀ ਹਾਂਜੀ। ਜੀ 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 ਜੀ। ਫਿਨਿਸ਼ਿੰਗ ਤਾਂ ਤੁਹਾਨੂੰ ਪਤਾ ਹੀ ਆ ਆਮ ਹਨਾ, ਲਾ ਮੈਸੀ ਦੀ ਬਹੁਤ ਵਧੀਆ ਲੈਫਟ ਦੀ, ਕੋਈ ਪ੍ਰੋਬਲਮ ਨਹੀਂ ਆਉਂਦੀ।
ਤੇ ਇਹਦੀ ਐਚ ਪੀ ਦੀ ਗੱਲ ਕਰੀਏ ਤਾਂ ਵੀ ਕਿੰਨੀ ਐਚ ਪੀ ਚ ਆਉਂਦਾ ਇਹ?
ਇਹ ਬ੍ਰਦਰ ਪੰਜਾਹ ਐਚ ਪੀ ਜੀ ਹੈ।
ਪੰਜਾਹ ਐਚ ਪੀ ਚ ਆ।
ਹਾਂਜੀ, ਪੰਜਾਹ।
ਤੇ ਐਚ ਪੀ ਦੀ ਪਾਵਰ ਪੀ ਟੀ ਓ ਦੀ ਕਿੰਨੀ ਕੁ ਦੀ?
ਪੀ ਟੀ ਦੀ ਮੰਨ ਕੇ ਛਿਆਲੀ ਸੰਤਾਲੀ ਪਾਵਰ ਪੀ ਟੀ ਓ ਹੈਗੀ ਹੈ।
ਸੰਤਾਲੀ ਕਿਹਦੀ ਐਚ ਪੀ ਦੀ ਪਾਵਰ ਇਹਦੀ ਹੈਗੀ ਹੈਗੀ
ਹਾਂਜੀ ਹਾਂਜੀ, ਛਿਆਲੀ ਸੰਤਾਲੀ ਮਤਲਬ ਇਹਦੀ ਪੀ ਟੀ ਓ ਡਾਇਰੈਕਟ ਆਉਂਦੀ ਆ ਆਪਣੇ ਕਰੈਂਕ ਤੋਂ, ਉਹ ਦੋ ਤਿੰਨ ਪੁਆਇੰਟ ਹੀ ਲਾਸ ਕਰਦੀ ਆ।
ਸਦੀ ਅੰਦਰ ਹੀ ਆਉਂਦੀ ਆ।
ਜੀ ਜੀ ਜੀ
ਤੇ ਇੱਕ ਇਹਦਾ ਇੱਕ ਆਹ ਗੇਅਰ ਦਾ ਵੀ ਕਿਵੇਂ ਆ ਵੀ ਇਹ ਬੜਾ ਸਮਝਾਇਓ ਆ ਗੇਅਰ ਦਾ ਵੀ, ਜਿਵੇਂ ਆ ਆਪਾਂ ਜੇ ਨਿਊਟਰਲ ਖੜਾ ਟਰੈਕਟਰ ਗਾਹਾਂ ਤੁਰਨਾ ਨਹੀਂ, ਬੱਚਿਆਂ ਦੀ ਸੇਫਟੀ ਵਾਸਤੇ ਬਹੁਤ ਵਧੀਆ ਹੈ।
ਜੀ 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 ਜੀ। ਤੇ ਮਤਲਬ ਇੱਥੇ ਜੇ ਆਪਾਂ ਗੇਅਰ ਲੱਗਾ ਵਾ, ਇਹ ਪੀਟੀਓ ਵਾਲਾ ਨਿਊਟਰਲ ਨਹੀਂਗਾ ਤੇ ਇਹ ਸਟਾਰਟ ਹੀ ਨਹੀਂ ਹੋਣਾ।
ਹਾਂਜੀ
ਜੀ ਜੀ ਜੀ। ਬਾਕੀ ਇਹਦੀ ਪੀਟੀਓ ਸਪੀਡਾਂ ਚਾਰ ਕੁਆਟਰ ਪੀਟੀਓ ਆ, ਮਤਲਬ ਲਾਈਵ ਪੀਟੀਓ ਆ ਗਈ ਜਿੱਦਾਂ ਰਿਵਰਸ ਪੀਟੀਓ, ਗਰਾਊਂਡ ਪੀਟੀਓ ਵੀ ਜਿੰਨਾ ਮਤਲਬ ਇਹਦਾ ਟਰੈਕਟਰ ਦਾ ਟਾਇਰ ਘੁੰਮਦਾ ਉਨਾ ਹੀ ਪੀਟੀਓ ਘੁੰਮੇ।
ਹਾਂਜੀ। ਹੂੰ ਉਹ ਨਹੀਂ, ਉਹ ਉਹ ਪੀਟੀਓ ਘੁੰਮੂਗੀ।
ਹਾਂਜੀ, ਤੇ ਇੱਕ ਆਪਣੇ ਗੇਅਰਾਂ 'ਚ ਪੀਟੀਓ ਆ ਗਈ, ਇਹ ਚਾਰ ਸਪੀਡ ਸਪੀਡਾਂ ਆਈਆਂ।
ਓਕੇ, ਠੀਕ ਹੈ। ਇੱਕ ਗੱਲ ਆ ਵੀ ਹੁਣ ਇੱਕ ਤਾਂ ਗੇਅਰ ਮੇਨ ਲੀਵਰ ਤਾਂ ਉਹ ਹੋ ਗਿਆ ਨਾ, ਜਿਵੇਂ ਤਿੰਨ ਗੇਅਰ ਉਹ ਹੋ ਗਏ, ਚੌਥਾ ਬੈਕ ਹੋ ਗਿਆ ਨਾ, ਫਿਰ ਆਹ ਵੀ ਲੋ ਤੇ ਹਾਈ ਵਾਲਾ ਵੀ ਹੋ ਗਿਆ, ਫਿਰ ਇੱਕ ਤੀਜਾ ਉਹ ਵੀ ਹੋ ਗਿਆ, ਇੱਕ ਚੌਥਾ ਸ਼ਟਲ ਕਰਤਾ, ਚਾਰ ਗੇਅਰ ਤਾਂ ਵੈਸੇ ਹੀ ਏਜੰਸੀ ਦੇ ਕਰਤੇ ਹੈਗੇ ਨਾ।
ਜੀ ਜੀ ਜੀ। ਹਾਂਜੀ ਹਾਂਜੀ ਹਾਂਜੀ। ਜੀ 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 ਜੀ। ਹਾਂਜੀ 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 ਹਾਂਜੀ। ਜੀ ਜੀ ਜੀ। ਜੀ ਜੀ ਜੀ। ਜੀ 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 ਜੀ
ਯਾਨੀ ਕਿ ਬੱਚਿਆਂ ਦੇ ਚਲਾਉਣ ਵਾਲਾ, ਜਿਵੇਂ ਕਹ ਲਈਏ ਵੀ ਬੱਚੇ ਚਲਾਉਣਗੇ ਤਾਂ ਹੈਗੇ, ਚਲਾਉਣਗੇ ਚਲਾਉਣਗੇ ਸਹੀ ਬੱਚੇ, ਪਰ ਇਹ ਆ ਵੀ ਛੋਟਾ ਬੱਚਾ ਪੰਗਾ ਨਹੀਂ ਲੈ ਸਕਦਾ ਉੱਤੇ ਬੈਠ ਕੇ ਵੀ ਚਾਬੀ ਸਟਾਰਟ ਕਰਤਾ ਜੀ, ਸਟਾਰਟ ਕਰ ਦਈਏ।
ਨਹੀਂ, ਕੰਫਰਟੇਬਲ ਆ ਪੂਰਾ, ਵਧੀਆ। ਜੀ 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 ਹਾਂਜੀ ਹਾਂਜੀ। ਇੱਕ ਆ ਜਿੱਦਾਂ ਨਾ ਇੱਥੋਂ ਸਿੰਗਲ ਡਬਲ ਕਲੱਚ ਹੋ ਜਾਂਦਾ, ਜਿੱਦਾਂ ਆਪਾਂ ਮੰਨ ਲਓ ਹਲਾਂ ਤੇ ਵਰਤਦੇ ਆ, ਨਹੀਂ ਆਪਾਂ ਹੁਣ ਡਬਲ ਕਲੱਚ ਦੀ ਲੋੜ, ਜੇ ਆਪਾਂ ਪ੍ਰੋਪਰ ਪੂਰਾ ਕਲੱਚ ਨੱਪਦੇ ਹਾਂ, ਦੋਨੇ ਪਲੇਟਾਂ ਵਰਕ ਕਰਦੀਆਂ, ਘਸਦੀਆਂ।
ਹਾਂਜੀ ਹਾਂ, ਦੋਨੇ ਇਕੱਠੀਆਂ ਨੇ।
ਇਹਦੇ ਨਾਲ ਲਾਈਫ ਵੱਧ ਵਧ ਜਾਂਦੀ ਕਲੱਚ ਪਲੇਟ ਦੀ। ਜਦੋਂ ਆਪਾਂ ਹਾਂ ਜਦੋਂ ਨਟ ਵਾਂਗੂ ਇੱਕ ਪਾਸਾ ਲੱਗਾ ਵਾ ਕਿ ਸਿੰਗਲ ਕਲੱਚ ਹੀ ਕੰਮ ਕਰੂਗਾ, ਜੇ ਡਬਲ ਕਰਨਾ ਇਹਨੂੰ ਥੱਲੇ ਨੂੰ ਕਰ ਦਿਓ, ਫਿਰ ਡਬਲ ਕਲੱਚ ਕੰਮ ਕਰੂਗਾ।
ਅੱਛਾ, ਯਾਨੀ ਕਿ ਉਹ ਨਾਲ ਸੁੱਚ ਲਵਾਤੀ ਆਹ। ਹਾਂ, ਓਕੇ
ਜੀ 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 ਹਾਂ ਜੀ ਜੀ ਜੀ।
ਓਕੇ, ਬਸ ਉਹਦਾ ਹੀ ਬਸ ਉਹਦਾ ਹੀ ਸਾਰਾ ਫੰਡਾ ਸਾਰਾ।
ਤੇ ਬਾਕੀ ਤੁਹਾਨੂੰ ਪਤਾ ਵੀ ਫੀਚਰ ਵਾਈਜ਼ ਤਾਂ ਕੋਈ
ਬਾਕੀ ਐਂ ਆ ਵੀ ਸਮਾਰਟ ਤਾਂ ਹੁਣ ਇਹਨਾਂ ਹੈਗੇ ਹੈਗਾ, ਵਿਕਰੀ ਵਿੱਚ ਵੀ ਫਰਕ ਪਿਆ ਹੀ ਹੋਇਆ।
ਹਾਂਜੀ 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 ਜੀ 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 ਜੀ
ਇਹ ਆਪਣੇ ਪਿੰਡ ਵੀ ਟਰੈਕਟਰ ਕਈ ਚਲੇ ਗਏ ਹੁਣ, ਜਿਵੇਂ ਆਪਣੇ ਵਾਲਾ ਕਈ ਆਪਣੇ ਆਪਾਂ ਜਗਰਾਵਾਂ ਦੇ ਹਲਕੇ ਵਿੱਚ ਲਾ ਲਓ ਵੀ ਪਹਿਲਾਂ ਟਰੈਕਟਰ ਦੇ ਕੇ ਬੰਦੇ ਨਵੇਂ ਟਰੈਕਟਰ ਲੈ ਕੇ ਜਾ ਰਹੇ ਆ, ਹਨਾ।
ਜੀ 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 ਜੀ। ਬਾਕੀ ਟਰੈਕਟਰ ਹੈ ਵੀ ਬਹੁਤ ਆ, ਕੋਈ ਕੋਸਟ ਕਟਿੰਗ ਨਹੀਂ, ਜਿੱਦਾਂ ਵੀ ਕੋਈ ਮਤਲਬ ਮੈਸੀ ਕਹਿ ਲਓ, ਇੱਕ ਮੈਸੀ ਖੱਗੀ ਨਹੀਂ, ਮਤਲਬ ਇਹ ਨਹੀਂ ਕਹਿੰਦੇ ਵੀ ਵੀ ਇਹ ਵੀ ਹਲਕਾ ਹੋ ਗਿਆ ਜਿੱਦਾਂ ਵੀ ਆ।
ਹਾਂ, ਇਹ ਤਾਂ ਹੈਗਾ। ਹਾਂਜੀ,
ਤੇ
ਤੇ ਬੁਕਿੰਗ ਦਾ ਕੀ ਸੀਨ ਆ ਜੀ ਆਪਣਾ?
ਨਹੀਂ, ਆਪਣੇ ਕੋਲੇ ਰੈਡੀ ਆ, ਚੱਲੀ ਜਾਂਦਾ ਬੁਕਿੰਗ।
ਹਾਂਜੀ, ਤੇ ਮੰਨ ਲਓ ਵੀ ਅੱਜ ਕੋਈ ਬੰਦਾ ਆ ਗਿਆ, ਆਪਾਂ ਉਹਨੂੰ ਅੱਜ ਸ਼ਾਮ ਨੂੰ ਜਾਂ ਸਵੇਰੇ ਟਰੈਕਟਰ ਉਹਨੂੰ ਆਪਾਂ ਦੇ ਦਾਂਗੇ।
ਹਾਂ, ਅਵੇਲੇਬਲ ਆ ਜੇ ਕੋਈ ਕਿਸੇ ਨੂੰ। ਹਾਂ ਜੀ, ਦੇ ਦੇਣਾ। ਨਹੀਂ, ਖੜਾ ਆਪਣੇ ਕੋਲੇ ਦੋ ਟਰੈਕਟਰ ਖੜੇ ਸਟਾਕ, ਬਾਕੀ ਨਾਲ ਦੀਆਂ ਆਈ ਜਾਂਦੇ, ਕੋਈ ਚੱਕਰ ਨਹੀਂ।
ਹਾਂਜੀ, ਚਲੋ ਕਾਗਜ਼ ਪੱਤਰਾਂ ਨੂੰ ਮਾੜਾ ਮਾੜਾ ਦੋ ਘੰਟੇ ਦੋ ਘੰਟੇ ਲੱਗ ਹੀ ਜਾਂਦੇ ਕਾਗਜ਼ ਪੱਤਰਾਂ ਨੂੰ ਕਰਦੇ ਕੁਰਦਿਆਂ ਨੂੰ।
ਜੀ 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 ਜੀ।
ਮੰਨ ਲਓ ਜੇ ਹੁਣ ਬੰਦਾ ਆ ਗਿਆ, ਆਪਾਂ ਟਰੈਕਟਰ ਸ਼ਾਮ ਨੂੰ ਮਿਲ ਜਾਊਗਾ।
ਨਹੀਂ, ਨਾਲ ਹੀ ਆਪਾਂ ਕੋਈ ਰੱਬ ਆਪਣੇ ਕੋਲੇ ਜ਼ਿਆਦਾਤਰ ਜਿਹੜਾ ਆਪਣੇ ਤੇਲ ਜ਼ਿਆਦਾ ਚੱਲਦੇ ਪਚਾਨਵੇਂ ਸੌ ਟੂ ਵੀਲ ਫੋਰ ਵੀਲ ਹੋ ਗਿਆ, ਦੋ ਸੌ ਚੁਰੰਜਾ ਹੋ ਗਿਆ ਫੋਰ ਵੀਲ ਟੂ ਵੀਲ, ਤੇ ਦੋ ਸੌ ਇਕਤਾਲੀ ਹੋਊਗਾ ਆਪਣੇ ਮਗਰ ਖੜਾ ਵਾ ਉਹ ਨਵਾਂ ਟੌਪ ਦੇ।
ਇਹਦੇ ਇਸ ਟਾਈਮ ਆਪਣੇ ਕੋਲ ਹੁੰਦੇ ਆ ਜੀ ਜ਼ਿਆਦਾਤਰ? ਹਾਂਜੀ, ਦੋ ਸੌ ਇਕਤਾਲੀ ਜ਼ਿਆਦਾ ਹੋ ਗਿਆ ਨਾ। ਇਹ ਜਾਣੀ ਕਿ ਚਾਰ ਪੰਜ ਟਰੈਕਟਰ ਤਾਂ ਜਾਣੀ ਕਿ ਇਹਨਾਂ ਦੇ ਜਾਣੀ ਕਿ ਵੀ ਕਹਿ ਲਈਏ ਵੀ ਆਏ ਦਿਨ ਵਿਕਦੇ ਹੀ ਰਹਿੰਦੇ ਨੇ, ਵਿਕਦੇ ਹੀ ਰਹਿੰਦੇ ਨੇ।
ਹਾਂ, ਵਿਕਦੇ ਵਿਕਦੇ ਵਿਕਦੇ। ਇਹ ਮਤਲਬ ਜਿਹੜੇ ਰੂਟੀਨ 'ਚ ਆਪਣੇ ਜ਼ਿਆਦਾ ਟਰੈਕਟਰ ਸੇਲ ਹੁੰਦੇ, ਤਿੰਨ ਚਾਰ ਮਾਡਲ ਹੈਗੇ ਜੀ। ਜੀ ਜੀ।
ਹਾਂਜੀ, ਤੇ ਤੇਲ ਤੂਲ ਦਾ ਕਿੰਨਾ ਕੁ ਇਹਦਾ ਹੈਗਾ ਜੀ ਖਰਚਾ ਖੁਰਚਾ ਅੰਦਾਜ਼ਾ ਅੰਦਾਜ਼ਾ ਜਿਹਾ?
ਤੇਲ ਤਾਂ ਇਹ ਆ ਅੰਦਾਜ਼ਾ ਵੀ ਜਿਹੜੇ ਆਪਾਂ ਕੰਪੇਅਰ ਕਰਾਂਗੇ ਇਹਦੇ ਨਾਲ ਦੇ ਜਿੰਨੇ ਵੀ ਟਰੈਕਟਰ ਹੋਣਗੇ ਪੰਜਾਹ ਐਚ ਪੀ 'ਚ, ਉਹਨਾਂ ਤੋਂ ਲੀਟਰ ਸਵਾ ਲੀਟਰ ਘੱਟ ਹੀ ਖਾਊਗਾ, ਮੰਨ ਕੇ ਚੱਲੋ।
ਜੇ ਲੀਟਰ ਦਾ ਫਰਕ ਪੈ ਹਾਂਜੀ।
ਬਹੁਤ ਹੁੰਦਾ, ਚਲੋ ਵੱਖਰੀ ਗੱਲ ਆ ਕਈ ਵਾਰ ਜ਼ਿਆਦਾ ਘੱਟ ਖਾ ਜੇ, ਲੇਕਿਨ ਲੀਟਰ ਦਾ ਫਰਕ ਪਾਉਣਗੇ ਪਾਉਣਗੇ ਜੀ।
ਤੇ ਗੁਰਦੀਪ ਵੀਰੇ ਤੂੰ ਦੱਸ ਵੀ ਗੁਰਦੀਪ ਵੀਰੇ, ਜਿਵੇਂ ਆਪਾਂ ਡੈਮੋ ਡੈਮੋ ਆਮ ਕਰਦੇ ਆ, ਜੇ ਕਿਸੇ ਵੀਰ ਨੇ ਹੁਣ ਕਿਸੇ ਨੇ ਡੈਮੋ ਕਰਾਉਣੀ ਹੋਵੇ, ਮੰਨ ਲਓ ਹੁਣ ਬਾਹਣ ਖਾਲੀ ਹੋ ਚੱਲੇ ਆ, ਜ਼ਿਆਦਾਤਰ ਖਾਲੀ ਗਏ ਆ, ਤੇ ਕੀ ਸੀਨ ਸੇ ਵਾਲਾ
ਹਾਂਜੀ ਹਾਂਜੀ। ਹਾਂ ਵੀਰੇ, ਡੈ ਡੈਮੋ ਦਾ ਆਪਾਂ ਪਹਿਲਾਂ ਇਹੀ ਕਹਿੰਦੇ ਹੁੰਦੇ ਆ, ਜਿਹੜਾ ਵੀ ਕੋਈ ਜਿਵੇਂ ਮੰਨ ਲਓ ਇਹ ਮਾਡਲ ਨਵਾਂ ਆਇਆ, ਠੀਕ ਆ, ਦੋ ਹਜ਼ਾਰ ਪੱਚੀ ਦੇ ਵਿੱਚ ਇਹ ਚੌਵੀ 'ਚ ਆ ਗਿਆ ਸੀ ਤਕਰੀਬਨ ਇਹ, ਪਰ ਪੱਚੀ ਦੇ ਵਿੱਚ ਹੁਣ ਤਕਰੀਬਨ ਆਮ ਟਰੈਕਟਰ ਮਿਲਦਾ, ਜਿੰਨਾ ਮਰਜ਼ੀ ਲੈ ਲਓ, ਹੈ ਨਾ।
ਜਿੰਨਾ ਮਰਜ਼ੀ ਲੈ ਲਈਏ ਹੁਣ
ਹਾਂ, ਅਤੇ ਜਾਣੀ ਪਹਿਲ ਆਪਣੀ ਇਹੀ ਹੁੰਦੀ ਆ ਵੀ ਜਿਵੇਂ ਕੋਈ ਆਉਂਦਾ ਵਾ, ਜਿਵੇਂ ਕਿਸੇ ਨੂੰ ਮਾੜਾ ਮੋਟਾ ਮਨ 'ਚ ਧੜਕੂ ਜਾਂ ਹੁੰਦਾ ਨਾ ਵੀ ਆਪਾਂ ਟਰੈਕਟਰ ਪਹਿਲਾਂ ਚਲਾ ਕੇ ਦੇਖ ਲਈਏ ਵੀ ਇਹਦਾ ਰਿਸਪੌਂਸ ਕਿੱਦਾਂ ਵਾ। ਮੰਨ ਲਾ ਰੋਟਾਵੇਟਰ ਚਲਾ ਕੇ ਦੇਖਣਾ ਮਗਰ, ਜਾਂ ਆਪਾਂ ਕੋਈ ਜਿੱਦਾਂ ਹੁਣ ਅਸੀਂ ਆਹ ਆਪਣਾ ਤੂੜੀ ਵਾਲਾ ਸੀਜ਼ਨ ਗਿਆ ਵਾ ਅਤੇ ਇਹਦੇ 'ਤੇ ਆਪਾਂ ਡੈਮੋ ਕਾਫੀ ਕਰੀਆਂ।
ਸਹੀ ਹੈ ਜਾਂ।
ਜਾਣੀ ਜਿਹੜੀ ਜਿਹੜੀ ਚੀਜ਼ ਹੈਗੀ ਆ, ਜਿੰਨੀ ਮਤਲਬ ਐਚ ਪੀ ਦਾ ਟਰੈਕਟਰ ਆ ਇਹ, ਉਹਨੇ ਇੰਪਲੀਮੈਂਟ ਪਾ ਕੇ ਜਿੱਦਾਂ ਮਰਜ਼ੀ ਇਹਦੀ ਡੈਮੋ ਹਨਾ।
ਉਹੀ ਨਾ ਵੀ ਆਮ ਲੋਕ ਜਿਵੇਂ ਕਹਿ ਲਈਏ ਵੀ ਆਵੇਂ ਅਸੀਂ ਪਹਿਲਾਂ ਚਲਾ ਕੇ ਦੇਖਾਂਗੇ, ਅਗਲੇ ਦਾ ਜਿਹੜੀ ਵਹਿਮ ਆ, ਸ਼ੰਕਾ ਅਗਲੇ ਦੀ, ਉਹ ਚਲਾ ਕੇ ਦੂਰ ਹੋ ਜਾਂਦੀ ਆ।
ਹਾਂ ਬਿਲਕੁਲ ਬਿਲਕੁਲ, ਪਹਿਲਾਂ ਯਾਨੀ
ਜੀ ਜੀ ਜੀ।
ਇਹ ਚੀਜ਼ ਦਾ ਫਰਕ ਪੈ ਜਾਂਦਾ।
ਕਿ ਹਾਂ ਪਹਿਲਾਂ ਅਗਲਾ ਤਸੱਲੀ ਕਰੇ ਤੇ ਫੇਰ ਆਪਦਾ।
ਬਾਕੀ ਸੌਰੀ ਵੀਰੇ ਤੁਹਾਡੀ ਗੱਲ ਵਿੱਚੋਂ ਕੱਟਦਾ, ਜਿਹੜਾ ਪੁਰਾਣਾ ਬੰਦਾ ਕਸਟਮਰ ਮੈਸੀ ਯੂਜ਼ ਕਰ ਰਿਹਾ ਉਹਨੂੰ ਤਾਂ ਪਤਾ ਹੀ ਆ, ਉਹ ਤਾਂ ਥੋੜ੍ਹਾ ਜਿਹਾ ਨਵੇਂ ਬੰਦੇ ਨੂੰ ਹੋ ਜਾਂਦਾ ਯਾਰ ਵੀ ਮੈਂ ਇੱਕ ਵਾਰੀ ਚਲਾ ਕੇ ਦੇਖ ਲਾਂ ਨਾ, ਪੈਸੇ ਲਾਉਣੇ ਆ ਵੀ, ਪਰ ਉਹ ਧੜਕੂ ਜਿਹਾ ਨਿਕਲ ਜਾਂਦਾ।
ਉਹਦਾ ਪਤਾ ਹੀ ਪਤਾ। ਹਾਂਜੀ
ਵੈਸੇ ਤਾਂ ਇਹਦੀ ਡੈਮੋ ਦੀ ਸਾਨੂੰ ਜ਼ਿਆਦਾ ਲੋੜ ਪੈਂਦੀ ਨਹੀਂ, ਕਿਉਂਕਿ ਪਹਿਲਾਂ ਵੀ ਕਸਟਮਰ ਇਹਨੇ ਯੂਜ਼ ਕਰਦੇ ਆ।
ਹਾਂਜੀ, ਉਹਦਾ ਹੈਗਾ ਵੀ ਕਈ ਬੰਦੇ ਨਾ ਨਵਿਆਂ ਨੇ ਜਿਹੜੇ ਲੈਣਾ ਨਾ, ਨਵੇਂ ਬੰਦੇ ਜਾਣੇ ਕਿ ਕਸਟਮਰ ਜਿਹੜੇ ਆਪਣੇ ਉਹ ਡਿਮਾਂਡ ਕਰਦੇ ਆ ਵੀ ਅਸੀਂ ਚਲਾ ਕੇ ਦੇਖੀਏ ਜੀ ਬਾਹਣ ਦਾ।
ਹਾਂ, ਨਵਿਆਂ ਦੇ ਆ। ਜੀ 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 ਕਰਦੇ ਨਹੀਂ ਦਿੰਨੇ ਵੀ ਆਪਾਂ, ਕੋਈ ਪ੍ਰੋਬਲਮ ਨਹੀਂ, ਡੈਮੋ ਦੇਵਾਂਗੇ, ਕੋਈ ਇਸ਼ੂ ਨਹੀਂ ਉਹ 'ਚ।
ਹਾਂਜੀ
ਇਹ ਇਹ ਜਿੱਦਾਂ ਵੀਰੇ ਦਸਾਂ ਚੋਂ ਮਤਲਬ ਜੇ ਆਪਾਂ ਕਹੀਏ ਵੀ ਦਸ ਬੰਦਿਆਂ ਦੇ ਵਿੱਚੋਂ ਅੱਠ ਬੰਦਿਆਂ ਨੇ ਤਾਂ ਤਕਰੀਬਨ ਇਹ ਮੈਸੀ ਹੈ, ਇਹਦਾ ਪੁੱਛਦੇ ਹੀ ਨਹੀਂ ਵੀ ਖਰਚਾ ਕਿੰਨਾ ਕੁ ਹੈ, ਕਿਉਂਕਿ ਮੈਸੀ ਦਾ ਪਹਿਲੇ ਦਿਨੋਂ ਹੀ ਇਹਨਾਂ ਦਾ ਡੀਜ਼ਲ ਖਰਚੇ ਘੱਟ ਰਹਿੰਦੇ ਹੈ ਨਾ, ਕੰਪਨੀ ਦਾ ਟਰੈਕਟਰ ਆ ਅਤੇ ਬਾਕੀ ਰਿਪੇਅਰ ਨਹੀਂ ਹੈਗੀ, ਠੀਕ ਆ।
ਹਾਂਜੀ। ਬਈ ਇੱਕ ਚੀਜ਼ ਆ ਹਨਾ,
ਹਾਂ, ਕੰਪਨੀ ਦੇ ਜੇ ਆਪਾਂ ਕਹੀਏ ਟਰੈਕਟਰ ਦੀ ਸਾਰੀ ਦੀ ਗੱਲ ਕਰੀਏ ਨਾ, ਆਪਾਂ ਇਕੱਲੀ ਚਲੋ ਮੋਟੀਆਂ ਮੋਟੀਆਂ ਗੱਲਾਂ ਤਾਂ ਆਪਾਂ ਕਰ ਲੈਂਦੇ ਹਾਂ, ਫੀਚਰ ਵਾਈਜ਼ ਕਰ ਲਈਆਂ ਹੈ ਨਾ, ਅਤੇ ਹੋਰ ਜੇ ਆਪਾਂ ਕਰੀਏ ਵੀ ਇਹਦੀ ਲਾਈਫ ਕਿੰਨੀ ਕਿੰਨੀ ਕੁ ਲੰਬੀ ਕਿੰਨੀ ਕੁ ਆ, ਅਤੇ ਲੰਬਾ ਸਮਾਂ ਜਿੰਨਾ ਆਪਾਂ ਰੱਖਣਾ ਵਾ ਇਹਨੂੰ, ਕੋਈ ਜ਼ਿਆਦਾ ਕੋਈ ਇੱਦਾਂ ਨਹੀਂ ਹੈਗਾ ਜਾਂ ਕੋਈ ਇਹਦੇ ਮਗਰਾੜ ਗਲ ਗਏ ਜਾਂ ਕਿਤੋਂ ਕੱਲ੍ਹ ਨੂੰ ਸਾਲ ਦੋ ਸਾਲ ਰੱਖਿਆ ਕਿਤੋਂ ਜਿੱਦਾਂ ਇੱਦਾਂ ਪ੍ਰੋਬਲਮ ਆਉਣ ਲੱਗ। ਇਹ ਯਾਨੀ ਕਿ ਮੈਸੀ ਮੈਸੀ ਮਤਲਬ ਫਰਗੂਸਨ ਇੱਦਾਂ ਵਾ ਇਹ।
ਇਹ ਚੀਜ਼ ਤਾਂ ਹੈਗੀ ਹੈਗੀ ਆ, ਇਹ 'ਚ ਵੀ ਇਹ ਚੀਜ਼ ਖਰਾਬ ਨਹੀਂ ਹੁੰਦੀ ਇਹਦੀ, ਰੰਗ ਰੁੰਗ ਨਹੀਂ ਫੇਡ ਹੁੰਦਾ ਇਹਦਾ।
ਹਾਂ, ਪਹਿਲਾਂ ਮਤਲਬ ਕਿ ਕੁਆਲਿਟੀ ਦੇ ਵਿੱਚ ਕੰਪਰੋਮਾਈਜ਼ ਨਹੀਂ ਕਰਦੇ। ਜੇ ਮੰਨ ਲਓ ਕੋਈ ਆਪਣੇ ਟਰੈਕਟਰ 'ਤੇ ਕਈ ਵਾਰੀ ਸਕੀਮਾਂ ਵੀ ਆ ਜਾਂਦੀ ਹੁੰਦੀਆਂ, ਕਈ ਵਾਰ ਲੱਖ ਲੱਖ ਰੁਪਏ ਦੀ ਸਕੀਮ ਆ ਜਾਂਦੀ ਆ ਵੀ ਲੱਖ ਰੁਪਈਆ ਡਿਸਕਾਊਂਟ ਕਰਤਾ, ਸਸਤਾ ਕਰਤਾ, ਅਤੇ ਜਿੱਦਾਂ ਦਾ ਟਰੈਕਟਰ ਯਾਨੀ ਕਿ ਬਣਾਉਣਾ ਚਾਹੀਦਾ ਉਹਨਾਂ ਨੂੰ ਉੱਦਾਂ ਹੀ ਰੱਖਦੇ ਆ, ਕੋਈ ਐਂ ਨਹੀਂ ਵੀ ਕੁਆਲਿਟੀ ਦੇ ਵਿੱਚ ਉਹੋ ਜਿਹੀਆਂ ਚੀਜ਼ਾਂ ਨਰਮ ਬਣਾਤਾ, ਠੀਕ ਆ।
ਹੂੰ। ਟੈਕਨੋਲੋਜੀ ਜਾਣੀ ਕਿ ਜਿਹੜਾ ਜਿਹੜਾ ਵਧਾਉਂਦੇ ਆ ਤਾਂ ਮਜ਼ਬੂਤੀ ਹੀ ਕਰਦੇ ਆ।
ਕਿਉਂਕਿ ਗੱਲ ਆ ਯਾਰ, ਇਹ ਚੀਜ਼ਾਂ ਹੈਗੀਆਂ ਖੇਤੀਬਾੜੀ ਨਾਲ ਸੰਬੰਧਿਤ ਆ, ਖੇਤੀ ਦੇ ਵਿੱਚ ਚੱਲਣ ਵਾਲੀਆਂ ਨੇ। ਮਾੜੀ ਚੀਜ਼ ਜਿਹੜੀ ਆ ਨਾ ਉਹ ਕਦੇ ਨਾ ਕਦੇ ਤਾਂ ਮਤਲਬ ਕਿ ਦੱਸੂਗੀ, ਜਦੋਂ ਥੋੜ੍ਹਾ ਸਮਾਂ ਪੈ ਕੇ ਦੱਸੂਗੀ, ਠੀਕ ਆ, ਵੀ ਕਿੱਦਾਂ ਦੀ ਉਹ ਹੈਗੀ ਆ, ਕਿੱਦਾਂ ਦੀ ਉਹਦੀ ਮਤਲਬ ਕਿੰਨੇ ਕੁ ਜ਼ੋਰ ਵਾਲੀ ਆ, ਕਿੰਨਾ ਕੁ ਧੱਕਾ ਝੱਲਣ ਵਾਲੀ ਚੀਜ਼ ਆ, ਹੈ ਨਾ। ਇਹੀ ਗੱਲ ਆ ਵੀ ਮੈਸੀ ਪਹਿਲੇ ਦਿਨੋਂ ਕੁਆਲਿਟੀ 'ਤੇ ਵਿੱਚ ਕੰਪਰੋਮਾਈਜ਼ ਨਹੀਂ ਕਰਦਾ, ਪੂਰੀ ਵਧੀਆ। ਜਿੱਦਾਂ ਆਪਾਂ ਕਹਿ ਦਈਏ ਲੁੱਕ ਵਗੈਰਾ, ਠੀਕ ਆ, ਤੇ ਇਹਦੇ ਮਗਰਾੜ ਵਗੈਰਾ ਕਦੇ ਇਹ ਆਏ ਨਹੀਂ, ਤੁਸੀਂ ਦੇਖ ਲਿਓ ਪੁਰਾਣੇ ਮਾਡਲ ਵੀ ਦੇਖ ਲਿਓ, ਕੋਈ ਮਗਰਾੜ ਨਹੀਂ ਗਲਿਆ ਮਿਲੂਗਾ, ਠੀਕ ਆ।
ਹਾਂਜੀ।
ਸਮਾਂ ਪੈ ਜਾਂਦਾ, ਰੰਗ ਫਿੱਕਾ ਪੈ ਜਾਂਦਾ, ਚਲੋ ਗੱਲ ਵੱਖਰੀ ਆ, ਪਰ ਇੱਦਾਂ ਨਹੀਂ ਕਿਤੇ ਨਾ ਕਿਤੇ ਵੀ ਜਿਵੇਂ ਕਿ ਗਲ ਗਿਆ ਜਾਂ ਕਿਤੋਂ ਖਰਾਬ ਹੋ ਗਿਆ ਕੁਛ।
ਨਹੀਂ, ਆਮ ਆਪਾਂ ਚੀਜ਼ ਦੇਖਦੇ ਹਾਂ, ਇੱਕ ਆਪਾਂ ਗੁਰਜੀਤ ਵੀਰੇ, ਇੱਕ ਆਮ ਆਪਾਂ ਚੀਜ਼ ਦੇਖਦੇ ਹਾਂ ਨਾ, ਜਿਹੜੇ ਲੋਕਾਂ ਨੇ ਮੰਨ ਲਓ ਪੰਦਰਾਂ ਸਾਲ ਪਹਿਲਾਂ ਲਏ ਆ ਨਾ, ਜਾਂ ਮੰਨ ਲਓ ਵੀਹ ਸਾਲ ਪਹਿਲਾਂ ਲਏ ਆ, ਉਹ ਦੁਬਾਰਾ ਮੈਸੀ ਹੀ ਲੈਂਦੇ ਆ।
ਹਾਂਜੀ ਹਾਂਜੀ ਹਾਂਜੀ,
ਜੀ ਜੀ
ਬਿਲਕੁਲ ਬਿਲਕੁਲ ਜੀ।
ਜਿਵੇਂ ਕਹਿ ਦਈਏ ਵੀ ਟੋਇਟਾ ਦਾ ਇੰਜਣ ਆ ਨਾ,
ਹਾਂ ਹਾਂ
ਜੀ ਜੀ ਜੀ
ਅਗਲਾ ਕਹਿੰਦਾ ਬਈ ਟੋਇਟਾ ਦੀ ਗੱਡੀ ਜਦ ਹੁਣ ਰੱਖੀ ਨਾ, ਪਹਿਲਾਂ ਕਹਿੰਦਾ ਗਾਂਹ ਨੂੰ ਵੀ ਟੋਇਟਾ ਹੀ ਲੈਣੀ ਆ, ਜਿੰਨਾ ਮਰਜ਼ੀ ਬੰਦਾ ਜ਼ੋਰ ਲਾ ਲਵੇ ਹੋਰ ਪਾਸੇ ਜਾਂਦਾ ਨਹੀਂ।
ਹਾਂ ਹਾਂ
ਉਹੀ ਚੀਜ਼ ਇਹ ਆ ਵੀ ਜਿਹੜੇ ਬੰਦੇ ਨੇ ਮੈਸੀ ਚਲਾ ਲਿਆ, ਉਹ ਮੈਨੂੰ ਨਹੀਂ ਲੱਗਦਾ ਵੀ ਬੰਦਾ ਕਿਸੇ ਪਾਸੇ ਹੋਰ ਜਾਂਦਾ ਹੋਊਗਾ।
ਹਾਂ। ਇਹ ਨਾ ਵਿੱਚ ਕਈ ਵੈਸੇ ਵੈਸੇ ਕਈ ਬੰਦੇ ਕਹਿ ਦਿੰਦੇ ਆ ਵੀ ਯਾਰ ਮੈਸੀ ਦਾ ਇੱਦਾਂ, ਯਾਰ ਮੈਸੀ ਯਾਰ ਕਿਉਂ ਨਹੀਂ ਇੱਦਾਂ ਯਾਰ ਜ਼ਿਆਦਾ ਹੈ ਨਾ, ਮਤਲਬ ਕਿ ਜ਼ਿਆਦਾ ਸੇਲ ਦੂਜੇ ਇਹ ਟਰੈਕਟਰਾਂ ਦੀ ਆ ਜਾਂ ਇੱਦਾਂ ਹੈ ਨਾ ਜ਼ਿਆਦਾ ਸੇਲ ਆ। ਵੀ ਮੈਸੀ ਦੇ ਵਿੱਚ ਮੈਂ ਇਹ ਸੋਚਦਾ ਨਾ ਵੀ ਮੈਸੀ 'ਚ ਕੋਈ ਆਪਾਂ ਨੂੰ ਕੋਈ ਕਮੀ ਨਹੀਂ ਲੱਗਦੀ ਹੈ ਨਾ, ਡੀਜ਼ਲ ਖਰਚਾ ਘੱਟ ਆ, ਕੰਪਨੀ ਦਾ ਟਰੈਕਟਰ ਆ। ਹੁਣ ਜਿਹੜੇ ਆ ਟਰੈਕਟਰ ਕੋਲੇ ਆਪਾਂ ਖੜ੍ਹੇ ਆ ਟੂ ਵੀਲ ਪਚਾਨਵੇਂ ਸੌ ਕੋਲੇ, ਇਹਦੇ ਵਿੱਚ ਜੇ ਫੀਚਰਾਂ ਦੀ ਗੱਲ ਕਰੀਏ, ਆਹ ਫੀਚਰ ਕਿਤੇ ਇਹ ਕੰਮ ਆਉਣ ਵਾਲੇ ਖੇਤੀਬਾੜੀ ਨਾਲ ਸੰਬੰਧਿਤ ਨੇ। ਸਪੀਡਾਂ ਦੀ ਥਾਂ 'ਤੇ ਆਪਾਂ ਮੰਨਦੇ ਹਾਂ ਵੀ ਟਰੈਕਟਰ ਅੱਜ ਕੱਲ੍ਹ ਜਿਹੜਾ ਆਪਣਾ ਦੌਰ ਚੱਲਦਾ, ਇਹਦੇ 'ਚ ਸਪੀਡਾਂ ਲਾਜ਼ਮੀ ਨੇ ਹੈ ਨਾ। ਫੋਰ ਸਪੀਡ ਦੇ ਵਿੱਚ ਟਰੈਕਟਰ ਹੋ ਗਿਆ, ਠੀਕ ਆ। ਸਟੀਅਰਿੰਗ ਪਾਵਰ, ਚਲੋ ਅੱਜ ਕੱਲ੍ਹ ਸਾਰੇ ਪਾਵਰ ਮੰਗਦੇ ਹੈ ਨਾ, ਸਟੀਅਰਿੰਗ ਪਾਵਰ ਹੋ ਗਿਆ। ਜਿਵੇਂ ਖੇਤੀਬਾੜੀ 'ਚ ਕੰਮ ਆਉਣ ਵਾਲੀਆਂ ਜਿੱਦਾਂ ਪੀਟੀਓ ਆ, ਪੀਟੀਓ ਹੋ ਗਈ, ਜਿੱਦਾਂ ਲਾਈਵ ਚੱਲਦੀ ਆ ਜਾਂ ਰਿਵਰਸ ਚੱਲਦੀ ਆ।
ਪੀਟੀਓ ਹੋ ਗਈ ਆ।
ਆਮ ਆਪਾਂ ਟਰੈਕਟਰਾਂ 'ਚ ਲਾਈਵ ਜਾਂ ਰਿਵਰਸ ਦੇਖਦੇ ਆ ਹਨਾ।
ਉਹ ਤਾਂ ਜਿਵੇਂ ਮਸ਼ੀਨਾਂ ਦੇ ਉੱਤੇ, ਤੂੜੀ ਵਾਲੀ ਮਸ਼ੀਨਾਂ ਤੇ ਤਾਂ ਜ਼ਰੂਰੀ ਆ।
ਹੁਣ ਅੱਜ ਤੋਂ ਕਈ ਸਾਲ ਪਹਿਲਾਂ ਥੋੜ੍ਹਾ ਪਤਾ ਸੀਗਾ ਆਪਾਂ ਨੂੰ ਵੀ ਪੀਟੀਓ ਵਾਲੀਆਂ ਟਰਾਲੀਆਂ ਵੀ ਆ ਜਾਣਗੀਆਂ।
ਹਾਂ,
ਜੇ ਹੁਣ ਮੰਨ ਲਓ ਇਹ ਟਰੈਕਟਰ ਮੈਂ ਅੱਜ ਨਵਾਂ ਲੈ ਲਿਆ, ਠੀਕ ਆ, ਕਿਸੇ ਨੇ ਨਵਾਂ ਲੈ ਲਿਆ, ਲਾਈਵ ਤੇ ਰਿਵਰਸ ਪੀਟੀਓ ਤਾਂ ਹੈਗੀ ਆ, ਗਰਾਊਂਡ ਪੀਟੀਓ ਜੇ ਕਿਤੇ ਟਰਾਲੀ ਵਾਸਤੇ ਲੋੜ ਪੈਂਦੀ ਆ ਉਹਦੀ ਵੀ, ਉਹ ਵੀ ਇਹਦੇ ਵਿੱਚ ਹੈਗੀ, ਜਿਹੜੀ ਟਾਇਰਾਂ ਦੇ ਨਾਲ ਚੱਲਦੀ ਆ। ਜਿੰਨੇ ਟਰੈਕਟਰ ਦੇ ਟਾਇਰ ਘੁੰਮੂਗਾ ਉਨਾ ਹੀ ਟਰਾਲੀ ਦਾ ਘੁੰਮੂ।
ਉਹਨੇ ਪੀਟੀਓ ਨਾਲ ਉਹਨੇ ਟਰਾਲੀ ਘੁੰਮੀ ਜਾਣੇ ਆ।
ਜੇ ਮੈਂ ਟਰੈਕਟਰ ਦਾ ਰਿਵਰਸ ਗੇਅਰ ਪਾਤਾ ਤਾਂ ਆਟੋਮੈਟਿਕ ਟਰਾਲੀ ਦਾ ਵੀ ਟਾਇਰ ਰਿਵਰਸ ਘੁੰਮਣ ਲੱਗ ਜੂ ਤੇ ਟਰੈਕਟਰ ਦਾ ਵੀ ਰਿਵਰਸ ਘੁੰਮਣ ਲੱਗ ਜੂ। ਤੇ ਚੌਥਾ ਜਿਹੜਾ ਹੈਗਾ ਵਾ ਉਹ ਗੇਅਰਾਂ 'ਚ ਪੀਟੀਓ, ਗੇਅਰਾਂ 'ਚ ਪੀਟੀਓ ਜਿਹੜੀ ਆ ਉਹ ਆਪਾਂ ਸੇਫਟੀ ਵੀ ਆ ਉਹਦੀ ਤੇ ਕੰਮ ਵੀ ਆਪਦਾ ਹਨਾ, ਆਪਦੀ ਥਾਂ 'ਤੇ ਉਹ ਕਰਦੀ।
ਗੇਰਾਂ ਪੀਟੀਓ, ਹਾਂ
ਉਹ ਜਿਹੜਾ ਲੀਵਰ ਲੱਗਿਆ ਹੋਇਆ ਉਹ ਦੇਖਿਆ ਸੀ ਨਾ ਤੁਸੀਂ ਪਹਿਲਾਂ ਜਦੋਂ ਬੈਠੇ ਸੀਗੇ ਇੱਥੇ, ਉਹ ਗੇਅਰ ਕਿੱਥੇ ਲਾਇਆ ਹੋਇਆ ਸੀਗਾ?
ਹਾਂ ਹਾਂ ਹਾਂ
ਤੁਸੀਂ ਸਾਰੇ ਆ ਗੇਅਰ ਪਾ ਕੇ ਦੇਖ ਲਿਆ ਟਰੈਕਟਰ, ਤੁਸੀਂ ਕਿਹਾ ਟਰੈਕਟਰ ਤੁਰਿਆ ਨਹੀਂ, ਵੀ ਕੋਈ ਗੱਲ ਆ ਹਨਾ, ਵੀ ਕੀ ਗੱਲ ਆ ਹਨਾ।
ਦੇਖ ਲੈ ਵੀ ਟਰੈਕਟਰ ਤੁਰਿਆ ਨਹੀਂ, ਟਰੈਕਟਰ ਤੁਰਿਆ ਨਹੀਂ ਗਾ। ਹਾਂ, ਫੇਰ ਮੈਂ ਥੱਲੇ ਥੱਲੇ ਝਾਕ ਕੇ ਦੇਖਿਆ,
ਤੁਹਾਨੂੰ ਮੈਂ ਦੱਸਿਆ ਬਾਅਦ ਚੋਂ ਵੀ ਆਹ ਜਿਹੜਾ ਹੈਗਾ ਵਾ ਨਾ ਗੇਅਰ ਆ, ਗੇਅਰ ਨੂੰ ਈ ਤੇ ਕਰ ਲਓ ਫੇਰ ਤੁਰਨਾ ਵਾ। ਜੇ ਐਲ ਤੇ ਨਿਊਟਰਲ ਖੜਾ ਵਾ, ਨਿਊਟਰਲ ਤੇ ਇਹਨੇ ਤੁਰਨਾ ਨਹੀਂ।
ਫੇਰ ਟਰੈਕਟਰ ਨਹੀਂ ਤੁਰਨਾ।
ਇਹ ਨਿਊਟਰਲ ਕੀ ਆ? ਨਿਊਟਰਲ ਉਦੋਂ ਕੰਮ ਆਉਂਦਾ ਜਦੋਂ ਮਤਲਬ ਕਿ ਗੇਅਰਾਂ 'ਚ ਪੀਟੀਓ ਚਲਾਉਣੀ ਆ, ਠੀਕ ਆ ਨਾ।
ਉਹ ਪੀਟੀਓ ਖੜੇ ਹੋਏ ਟਰੈਕਟਰ ਫਿਰ ਚਲਾਈ ਚੱਲੋ ਇਹਨੂੰ ਬਸ।
ਕਿਉਂਕਿ ਮੈਂ ਅੱਜ ਤੋਂ ਬਹੁਤ ਸਾਲ ਪਹਿਲਾਂ ਨਾ ਬੜੇ ਇਹੋ ਜਿਹੇ ਐਕਸੀਡੈਂਟ ਦੇਖੇ ਸੀਗੇ ਜਿਹੜੇ ਕਿ ਕਿਸੇ ਨੇ ਜਨਰੇਟਰ ਚਲਾਉਣ ਲੱਗੇ ਕੋਈ ਗੇਅਰ ਤੇ ਹੱਥ ਵੱਜ ਗਿਆ, ਕੋਈ ਟਰੈਕਟਰ ਤੁਰ ਪਿਆ ਜਾਂ ਕਿੱਦਾਂ ਹਨਾ।
ਗੇਅਰ ਤੋਂ ਹੱਥ ਵੱਜ ਗਿਆ, ਉਹ ਵੱਜ ਗਿਆ, ਉਹ ਚੀਜ਼ ਤੋਂ
ਉਹ ਜਿਹੜਾ ਵਾ ਉਹ ਆਪਾਂ ਤੁਸੀਂ ਗੱਲ ਕਰ ਰਹੇ ਸੀ ਨਾ ਵੀ ਬੱਚਿਆਂ ਦੀ ਸੇਫਟੀ ਹੈ, ਬੱਚਿਆਂ ਦੀ ਸੇਫਟੀ ਤਾਂ ਹੈਗੀ ਹੈਗੀ ਆ, ਜਿਵੇਂ ਘਰੇ ਖੜਾ ਟਰੈਕਟਰ।
ਹੈਗੀ ਆ।
ਤੇ ਵੈਸੇ ਤਾਂ ਇੱਕ ਹੋਰ ਵੀ ਹੈਗਾ ਫੀਚਰ ਇਹਦਾ, ਜਿਹੜਾ ਇਹ ਰਿਮੋਟ 'ਤੇ ਲੌਕ ਕਰ ਦਿੰਦੇ ਆ ਤਾਂ ਸਟਾਰਟ ਨਹੀਂ ਹੁੰਦਾ ਇਹ, ਜਿਹੜੀ ਆਹ ਚੀਜ਼ ਆ।
ਹਾਂ, ਚਾਬੀ ਤੇ ਹੋ ਗਿਆ ਨਾ, ਇਹ ਚੀਜ਼ ਤੋਂ ਹੋ ਗਿਆ।
ਜਿਵੇਂ ਆਪਾਂ ਹੁਣ ਜਿਵੇਂ ਬੱਚਿਆਂ ਵਾਲਾ ਠੀਕ ਆ ਟਰੈਕਟਰ ਹੈਗਾ ਵਾ ਘਰ ਆ, ਰਿਮੋਟ ਤੋਂ ਲੌਕ ਕਰਤਾ ਸਟਾਰਟ ਨਹੀਂ ਹੁੰਦਾ ਹਨਾ, ਰਿਮੋਟ ਤੋਂ ਲੌਕ ਖੋਲਾਂਗੇ ਫੇਰ ਸਟਾਰਟ ਹੋਣਾ।
ਹੂੰ
ਜੇ ਰਿਮੋਟ ਵੀ ਚਲੋ ਵਿੱਚ ਰਹਿ ਗਿਆ ਤਾਂ ਵੀ ਸਟਾਰਟ ਕਰਦੇ ਆ ਨਾ, ਉਹ ਗੇਅਰ ਉਹ ਗੇਅਰ ਬੰਦਾ ਲਾ ਦੇਵੇ, ਜਿਵੇਂ ਟਰੈਕਟਰ ਘਰੇ ਖੜਾ ਵਾ ਉਹ ਗੇਅਰ ਲਾ ਦੇਵੇ, ਉਹਦੇ ਨਾਲ ਕੀ ਆ ਤੁਰਨਾ ਨਹੀਂ ਗਾ। ਉਹਦੇ ਨਾਲ ਜਿੰਨੇ ਗੇਅਰ ਨੇ ਆਹ, ਠੀਕ ਆ, ਜਿੰਨੀਆਂ ਵੀ ਸਪੀਡਾਂ ਨੇ ਇਹਦੀਆਂ, ਉਹ ਸਾਰੀਆਂ ਸਪੀਡਾਂ ਪੀਟੀਓ ਨੂੰ ਮਿਲਣਗੀਆਂ ਮਗਰ। ਉਹਦਾ ਮਤਲਬ ਇਹ ਆ ਜਿਵੇਂ ਆਪਾਂ ਪੀਟੀਓ 'ਤੇ ਕੋਈ ਜਨਰੇਟਰ ਪਾਉਂਦੇ ਆ ਜਾਂ ਕੋਈ ਚੀਜ਼ ਪਾਉਂਦੇ ਆ ਨਾ, ਉਹਦੇ ਲਈ ਆਪਾਂ ਨੂੰ ਪੁਲੀ ਬਦਲਣ ਦੀ ਲੋੜ ਨਹੀਂ, ਪੁਲੀ ਬਦਲਣ ਦੀ ਲੋੜ ਨਹੀਂ ਹੈਗੀ। ਇਹ ਗੇਅਰਾਂ 'ਚ ਆਪਾਂ ਪੀਟੀਓ ਕਰਕੇ ਤੇ ਆਪਣਾ ਕੰਮ ਕਰ ਹਾਂ ਚੱਕਰ ਮੈਚ ਕਰ ਸਕਦੇ ਹਾਂ।
ਉਹਦੇ ਚੱਕਰ ਪੈ ਇੱਧਰ ਇੱਧਰ ਹੋ ਜਾਣਾ ਵਾ, ਮਾੜਾ ਮੋਟਾ ਇੱਧਰ ਉੱਧਰ ਹੋਇਆ, ਮੈਚ ਹੋ ਜਾਣੇ ਹਨਾ।
ਬਾਕੀ ਰਹਿ ਗਈ ਗੱਲ ਟਿਊਬਾਂ ਵਗੈਰਾ ਹੈਵੀ ਨੇ ਹਨਾ, ਕੀ ਚਾਹੀਦਾ ਵਾ ਮੇਨ।
ਚੀਪ ਟਿਊਬਾਂ ਦਾ ਫਰਕ ਬਹੁਤ ਪੈਣ ਲੱਗ ਗਿਆ ਹੁਣ, ਟਿਊਬਾਂ ਹੁਣ ਬਹੁਤ ਜ਼ਿਆਦਾ ਨਰੋਈਆਂ ਦੇਣ ਲੱਗ ਗਏ ਹੁਣ।
ਹਾਂ, ਟਿਊਬਾਂ ਵਗੈਰਾ ਹੈਵੀ ਨੇ, ਟਰਾਲੇ ਜਿੱਦਾਂ ਆਪਣੇ ਵੱਡੇ ਟਰਾਲੇ ਆ ਗਏ ਦਸ ਪੰਦਰਾਂ ਸੋਲਾਂ ਅਠਾਰਾਂ ਵੀਹ ਵੀਹ ਤੋਂ ਹਾਂ ਵੀਹ ਤੋਂ ਵੀ ਪਲੱਸ ਚਲੇ ਗਏ ਟਰਾਲੇ, ਯਾਨੀ ਕਿ ਉਹਨਾਂ ਵਾਸਤੇ ਇਹ ਆ ਜਿਵੇਂ ਵੱਡਾ ਟਿਊਬਾਂ ਹੈਵੀ ਨੇ, ਭਾਰੀਆਂ ਨੇ, ਕੋਈ ਐਨ ਵੀ ਟਿਊਬ ਜਾਂ ਕਰਾਊਨ ਬੇਅਰਿੰਗ ਕਦੇ ਮੈਂ ਤਾਂ ਕਿਤੇ ਜਿੰਦ ਅਜੇ ਐਵੇਂ ਕਹਿ ਦਈਏ ਮੈਨੂੰ ਜਿੰਨਾ ਟਾਈਮ ਹੋ ਗਿਆ ਮੈਂ ਨਹੀਂ ਕਦੇ ਇਹਦਾ ਕਰਾਉਨ ਟੁੱਟ ਗਈ, ਹਾਂ, ਜਾਂ ਕਦੇ ਐਕਸਲ ਟੁੱਟਿਆ ਨਾ, ਕਦੇ ਨਹੀਂ।
ਹੁਣ ਅਠਾਰਾਂ ਅਠਾਰਾਂ ਵੀਹ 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 ਫੁੱਟ ਆਮ ਹੀ ਚੱਲੀ ਜਾਂਦੇ ਆ, ਬਾਈ ਬਾਈ ਵੀਹ ਵੀਹ ਫੁੱਟ ਦਾ ਆਮ ਹੀ ਆਲੂ ਵਾਲੇ। ਹਾਂ, ਨਹੀਂ ਟਿਊਬ ਟੁੱਟੀ ਨਹੀਂ ਕਦੇ ਆ ਕਰਾਉਣ ਪੰਜਾਬ ਕਦੇ ਟਿਊਬ ਵਗੈਰਾ ਟੁੱਟੀ ਨਹੀਂ ਕਦੇ ਵੀ, ਅੱਜ ਪਾਟੀ ਨਹੀਂ ਇਹਦੀ ਕਦੇ ਵੀ, ਇਹਦੀ ਕਦੇ ਨਹੀਂ ਪਾਟੀ ਇਹਦੀ ਟਿਊਬ ਵਗੈਰਾ ਇਹਦੀ ਕਦੇ।
ਬਾਕੀ ਆ ਲਿਫਟ ਕਪੈਸਿਟੀ ਦੀ ਗੱਲ ਕਰਦੇ ਆ, ਇਹ ਤਾਂ ਹੁਣ ਥੋੜ੍ਹੀ ਜਿਹੀ ਵਧਾਈ ਹੈ, ਇੰਪਲੀਮੈਂਟ ਭਾਰੇ ਆ ਮਾੜੇ ਜਿਹੇ।
ਉਹ ਕਹਿੰਦਾ ਸੁਪਰ ਸੀਡਰ ਹੀ ਪਹਿਲਾਂ ਯਾਰ ਆਪਾਂ ਨੂੰ ਬਾਹਲਾ ਨਹੀਂ ਤਾਂ ਜੇ ਖਾਲੀ ਦੀ ਗੱਲ, ਖਾਲੀ ਸਿੱਧਾ ਹੀ ਸਿੱਧਾ ਹੀ ਘੱਟੋ ਘੱਟ ਗਿਆਰਾਂ ਕੁਆਂਟਲ ਦਾ ਸਿੱਧਾ ਹੀ ਸੁਪਰ ਸੀਡਰ ਆਉਂਦਾ।
ਹਾਂ, ਪੁਰਾਣਿਆਂ ਦੇ ਵਿੱਚ ਹਾਂ ਹਾਂ ਜਿਉਂ ਜਿਉਂ ਜਿਵੇਂ ਯਾਨੀ ਕਿ ਸਮਾਂ ਅੱਗੇ ਦੀ ਅੱਗੇ ਵਧੀ ਜਾਂਦਾ ਨਾ, ਹਰੇਕ ਚੀਜ਼ 'ਚ ਸੋਧ ਆਈ ਜਾਂਦੀ ਆ। ਤੇ ਜੇ ਆਪਾਂ ਕਹਿ ਦਈਏ ਵੀ ਇੱਥੇ ਕੰਮ ਰੁਕ ਗਿਆ, ਇਹ ਇੱਥੇ ਨਹੀਂ ਰੁਕਿਆ, ਜਿਹੋ ਜਿਹਾ ਅੱਗੇ ਸਮਾਂ ਆਉਣਾ ਵਾ ਹੋਰ ਇਹੋ ਜਿਹੇ ਤੋਂ ਪਤਾ ਨਹੀਂ ਗਾਹਾਂ ਦੀ ਗਾਹਾਂ ਕੀ ਆਈ ਜਾਣਾ।
ਯਾਰ ਵੀਰੇ ਇੱਕ ਚੀਜ਼ ਆ, ਜਿਵੇਂ ਐਪ ਜਿਵੇਂ ਐਪਲੀਮੈਂਟ ਅੱਜ ਤੋਂ ਆਪਣੇ ਮੰਨ ਲਓ ਵੀ ਬਾਹਰ ਵੀਹ ਕੁ ਸਾਲ ਪਹਿਲਾਂ ਸੀਗੇ, ਉਹ ਆਪਣੇ ਹੁਣ ਆ ਗਏ।
ਹੂੰ ਹਾਂ ਹਾਂ ਹਾਂ
ਮੰਨ ਲਓ ਹੁਣ ਜਿਹੜੇ ਉੱਥੇ ਹੁਣ ਜਿਹੜੇ ਉੱਥੇ ਆ ਜਾਣੇ ਆਪਣੇ ਦਸਾਂ ਸਾਲਾਂ ਨੂੰ, ਉਹ ਇੱਥੇ ਇੰਡੀਆ 'ਚ ਆ ਜਾਣੇ ਆ।
ਹਾਂ ਹਾਂ ਬਿਲਕੁਲ ਬਿਲਕੁਲ।
ਛੇਤੀ ਆਏ ਨੇ ਹੁਣ ਤਾਂ ਵੀਰੇ, ਆਪਾਂ ਨੂੰ ਬਹੁਤ ਛੇਤੀ, ਬਿਲਕੁਲ ਛੇਤੀ ਆ।
ਹਾਂ, ਪੂਰਾ ਛੇਤੀ ਆ ਜਾਣਗੇ ਹੁਣ। ਕੰਪਨੀ ਕੰਪਨੀਆਂ ਬਾਹਰਲੀਆਂ ਇੱਥੇ ਇੰਡੀਆ ਦੇ ਵਿੱਚ ਬਹੁਤ ਆ ਰਹੀਆਂ ਨੇ।
ਹੂੰ ਹੁਣ ਜਿੱਦਾਂ ਆਪਾਂ ਸਪੀਡਾਂ ਹੋ ਗਈਆਂ ਹਨਾ, ਸਪੀਡ ਜਿਹੜੀਆਂ ਮੇਨ ਮੇਨ ਜਿਹੜੀਆਂ ਆਪਾਂ ਨੂੰ ਕਹਿੰਦੇ ਆ ਟਰੈਕਟਰ 'ਚ ਚੀਜ਼ਾਂ, ਸਪੀਡਾਂ ਹੋ ਗਈਆਂ, ਪੀਟੀਓ ਚਾਰ ਤਰ੍ਹਾਂ ਦੀ ਕੰਮ ਕਰਦੀ ਆ, ਕਲੱਚ ਵੀ ਡਬਲ ਚਾਹੀਦਾ ਵਾ ਉਹ ਵੀ ਹੈਗਾ ਵਾ, ਸਟੀਅਰਿੰਗ ਵੀ ਪਾਵਰ ਹੈਗਾ ਵਾ, ਤੇ ਡਿਸਟਰੀਬਿਊਟਰ ਵੀ ਡਬਲ ਚਾਹੀਦਾ ਹੁੰਦਾ ਉਹ ਵੀ ਹੈਗਾ ਹਨਾ।
ਹਾਂਜੀ,
ਜਿਹੜੀਆਂ ਚੀਜ਼ਾਂ ਆਪਾਂ ਨੂੰ ਚਾਹੀਦੀਆਂ ਨੇ ਕੰਮ ਆਉਣ ਵਾਲੀਆਂ ਚੀਜ਼ਾਂ ਉਹ ਸਾਰੀਆਂ ਨੇ। ਤੇ ਆਹ ਜਿਹੜੀ ਲੈਫਟ ਆ, ਲੈਫਟ ਤੋਂ ਆਪਾਂ ਕੰਮ ਲੈਣਾ, ਠੀਕ ਆ, ਵੇਟ ਚੱਕਣਾ ਜ਼ਿਆਦਾ, ਇਹਦੀ ਕਪੈਸਿਟੀ ਵਧਾਈ ਹੋਈ ਹੈ। ਯਾਨੀ ਕਿ ਕੰਪਨੀ ਨੇ ਐਵੇਂ ਕਹਿ ਦਈਏ ਵੀ ਪੂਰਾ ਆਲ ਰਾਊਂਡਰ ਜਿਹਾ ਟਰੈਕਟਰ ਬਣਾਇਆ ਹੋਇਆ ਸਾਰੇ ਕੰਮਾਂ ਵਾਸਤੇ, ਕਿਉਂਕਿ ਫੋਰ ਵੀਲ ਦੀ ਥਾਂ 'ਤੇ ਜੇ ਕਿਸੇ ਨੇ ਫੋਰ ਵੀਲ ਲੈਣਾ, ਫੋਰ ਵੀਲ ਆਪਦੀ ਥਾਂ 'ਤੇ ਵੱਖਰੀ ਗੱਲ ਆ।
ਉਹ ਆਏ ਥਾਂ ਤੇ ਆ।
ਹਾਂ, ਜਿਹੜਾ ਬੰਦੇ ਨੇ ਹੁਣ ਇੱਕ ਹੀ ਟਰੈਕਟਰ ਰੱਖਣਾ, ਬੰਦਾ ਕਹਿੰਦਾ ਮੈਨੂੰ ਫੋਰ ਵੀਲ ਦੀ ਨਹੀਂ ਲੋੜ ਹੈਗੀ, ਉਹ ਤਕਰੀਬਨ ਇਹ ਸਾਰੇ ਮਤਲਬ ਕਿ ਇਹ ਗੁਣ ਇਹ ਇਸ ਵਿੱਚ ਹੈਗੇ ਆ।
ਜਿਵੇਂ ਆਪਣਾ ਪਚਾਨਵੇਂ ਸੌ ਜਿਹੜਾ ਫੋਰ ਵੀਲ ਦੇ ਵਿੱਚ ਆਉਂਦਾ ਵਾ, ਤੇ ਜਿਵੇਂ ਹੁਣ ਆਪਣੇ ਇਕੱਲਾ ਇਹ, ਜਿਵੇਂ ਹੁਣ ਆਪਾਂ ਟੂ ਵੀਲ ਦੇ ਵਿੱਚ ਇਹਦੀ ਪਾਵਰ ਤਾਂ ਸੇਮ ਹੀ ਆ, ਦੋਨੇ ਪੰਜਾਹ ਪੰਜਾਹ ਦੀ ਆ।
ਹਾਂਜੀ ਹਾਂਜੀ। ਹਾਂ, ਪਾਵਰ ਸੇਮ ਹੀ ਆ ਵੀਰੇ, ਜਿੰਨੇ ਮਤਲਬ ਕਿ ਆਪਾਂ ਸੱਠ ਐਚ ਪੀ, ਹੁਣ ਸਮਾਂ ਹੀ ਇਹੋ ਜਿਹਾ ਆ ਗਿਆ ਵੀ ਪੰਜਾਹ ਐਚ ਪੀ ਦੇ ਵਿੱਚ ਟਰੈਕਟਰ ਤਕਰੀਬਨ ਡੀ ਆਈ ਆਪਾਂ ਨੂੰ ਪੰਜਾਹ ਐਚ ਪੀ ਤੱਕ ਮਿਲਣੀ ਆ ਹਨਾ ਹੁਣ ਤੱਕ ਵੀ ਤਾਂ ਉੱਤੇ ਸੀ ਆਰ ਡੀ ਹਨਾ।
ਹਾਂ, ਪੰਜਾਹ ਤੋਂ ਉੱਪਰ ਸੀ ਆਰ ਡੀ ਕਰਨੇ ਪੈਂਦੇ ਆ, ਪੰਜਾਹ ਤੋਂ ਉੱਪਰ ਸੀ ਆਰ ਡੀ ਹੋ ਗਏ,
ਇਹਦਾ ਇੰਨਾ ਕੁ ਹੈਗਾ ਵਾ, ਜਾਣੀ ਮੈਂ ਚਲਾ ਕੇ ਵੀ ਦੇਖਿਆ ਵਾ, ਸਾਰੀਆਂ ਡੈਮੋ ਵੀ ਕਰਕੇ ਦੇਖਿਆ, ਜਿਹੜੇ ਆਪਣੇ ਇੰਪਲੀਮੈਂਟ ਸੱਠ ਹਾਰਸ ਪਾਵਰ ਵਾਲੇ ਹੈਗੇ ਨੇ ਜਿਨ੍ਹਾਂ ਕੋਲ, ਤਕਰੀਬਨ ਮੈਨੂੰ ਨਹੀਂ ਲੱਗਦਾ ਕੋਈ ਬਦਲਣ ਦੀ ਲੋੜ, ਉਹੀ ਸਾਰੇ ਇੰਪਲੀਮੈਂਟ।
ਯਾਨੀ ਕਿ ਪੂਰੇ ਵਧੀਆ ਖਿੱਚਦਾ ਵਾ ਇਹ।
ਹਾਂ, ਕਿਉਂਕਿ ਇਹ ਵੀ ਚਲਾ ਲਿਆ ਪਹਿਲਾਂ ਵਾਲਾ ਪਚਾਨਵੇਂ ਸੌ ਵੀ ਚਲਾ ਲਿਆ ਹਨਾ, ਤੇ ਇਹ ਵੀ ਐਵੇਂ ਮੈਨੂੰ ਤਾਂ ਜ਼ੋਰ ਦੇ ਵਿੱਚ ਇਹ ਵੀ ਘੱਟ ਨਹੀਂ ਲੱਗਿਆ। ਹਾਂ, ਐਚ ਪੀ ਆਪਾਂ ਕਹਿੰਦੇ ਯਾਰ ਐਚ ਪੀ ਪੰਜਾਹ ਹੀ ਆ, ਆਪਾਂ ਮੇਨ ਗੱਲ ਆ ਕੰਮ ਲੈਣਾ ਆਪਾਂ।
ਪਰ ਬਾਈ ਉਹਨਾਂ ਦੇ ਗੇਅਰਾਂ ਦਾ ਵੀ ਫਰਕ ਪਾਤਾ।
ਵੀ ਜਦੋਂ ਸਰਕਾਰ ਨੇ ਬੰਦ ਹੀ ਕਰਤੇ ਹਨਾ ਟਰੈਕਟਰ ਵੀ ਪੰਜਾਹ ਹਾਰਸ ਪਾਵਰ ਤੋਂ ਉੱਤੇ ਵਾਲੇ ਨਹੀਂ ਡੀ ਆਈ ਚ ਮਿਲਣੇ ਹੈਗੇ, ਤੇ ਉਹਦੇ 'ਚ ਤਾਂ ਆਪਸ਼ਨ ਆ ਪੰਜਾਹ ਐਚ ਪੀ 'ਚ ਹੀ ਰਹਿ ਜਾਣੇ। ਤੇ ਜੇ ਆਪਾਂ ਜ਼ੋਰ ਤੇ ਹੀ, ਹਾਂ ਜ਼ੋਰ ਦੀ ਗੱਲ ਕਰੀਏ, ਜੇ ਪਾਵਰ ਦੀ ਗੱਲ ਕਰੀਏ, ਹਾਂ ਹਾਂ
ਉਹ ਇੱਕ ਹੋਰ ਵੀ ਆ ਨਾ, ਜਿਵੇਂ ਹੁਣ ਆਪਾਂ ਪਾਵਰ ਦੀ ਗੱਲ ਕਰਦੇ ਆ, ਜਿਵੇਂ ਹੁਣ ਮੰਨ ਲਓ ਪੰਜਾਹ ਹੁਣ ਐਚ ਪੀ ਜੇ ਹੈਗੀ ਆ, ਮੰਨ ਲਓ ਪੰਜਾਹ ਇਹਦੀ ਕਰਤੀ, ਪਰ ਇਹਦਾ ਵੀਰੇ ਉਹਨਾਂ ਜ਼ੋਰ ਇਹਦੇ ਗੇਅਰਾਂ ਦੇ ਵਿੱਚ ਵੀ ਹੈਗਾ ਨਾ, ਗੇਅਰ ਵੀ ਬਦਲ ਲਓ, ਗੇਅਰਾਂ ਦੇ ਵਿੱਚ ਹੀ ਸਾਰਾ ਕੁਛ ਹੀ ਮਿਲ ਜਾਣਾ।
ਹਾਂ ਉਹੀ ਹੋ ਗਿਆ ਜਿੱਦਾਂ ਸਾਰਾ। ਜੇ ਆਹੀ ਮੈਂ ਪਹਿਲਾਂ ਵਾਲਾ ਮਾਡਲ ਕਿਵੇਂ ਖੜਾਵਾਂ ਟਰੈਕਟਰ ਕੋਲੇ ਹਨਾ, ਛੱਡਦੇ ਹੈਗੇ ਵੀ ਕਿਹੜਾ ਸੱਠ ਐਚ ਪੀ ਵਾਲਾ ਕਿਹੜਾ ਪੰਜਾਹ ਵਾਲਾ। ਸਾਈਜ਼ ਸੋਲਾਂ ਦੇ ਟਾਇਰ ਇਹਦੇ ਨੇ, ਸੱਤ ਪੰਜਾਹ ਦੇ ਮੂਹਰਲੇ ਨੇ ਇਹਦੇ ਟਾਇਰ, ਠੀਕ ਆ।
ਨਹੀਂ ਲੱਗਣਾ।
ਸੋ ਸੋ ਸਾਰਾ ਕੁਝ ਲੁੱਕ ਵਗੈਰਾ ਉਹੀ ਆ, ਸਪੀਡਾਂ ਵੀ ਸੇਮ ਨੇ, ਸਾਰਾ ਕੁਝ ਸੇਮ ਆ।
ਬਾਕੀ ਮੇਨ ਚੀਜ਼ ਹੈ ਜਿਹੜੀ ਹੁਣ ਆਪਾਂ ਨਾ ਆਓ ਤੇ ਬੋਰਡ ਲੱਗਾ ਤੁਹਾਨੂੰ ਦਿਖਾ।
ਉੱਥੇ ਚੱਲਦੇ ਆ ਮੂਹਰਲੀ ਸਾਈਡ, ਆਪਾਂ ਉੱਥੇ ਚੱਲਦੇ ਹਾਂ। ਹਾਂਜੀ
ਇਹ ਆਪਣੀ Massey jack jackpot lucky draw scheme ਆ, ਵੀਹ ਅਪ੍ਰੈਲ ਤੋਂ ਸ਼ੁਰੂ ਹੈ।
ਹਾਂਜੀ।
ਮਤਲਬ ਜਿਹੜਾ ਵੀ ਕਸਟਮਰ ਆਪਣਾ ਨਵਾਂ ਟਰੈਕਟਰ ਲੈਂਦਾ, ਉਹਨੂੰ ਆਪਾਂ ਇੱਕ ਕੂਪਨ ਕੂਪਨ ਦੇ ਦਾਂਗੇ। ਮਤਲਬ ਇਹ ਪੰਜ ਸੌ ਤੋਂ ਪਲੱਸ ਪ੍ਰਾਈਜ਼ ਆ। ਇਹ ਪਹਿਲਾ ਪ੍ਰਾਈਜ਼ ਜਿੱਦਾਂ ਆਪਣਾ ਟਰੈਕਟਰ ਆ ਗਿਆ, ਦੂਜਾ ਗੱਡੀ ਆ, ਤੀਜਾ ਪੰਦਰਾਂ ਮੋਟਰਸਾਈਕਲ, ਇੱਕ ਨਹੀਂ ਗਾ ਇਹ ਪੰਦਰਾਂ ਹਾਂ।
ਓਕੇ ਓਕੇ ਪੰਦਰਾਂ ਪੰਦਰਾਂ ਮੋਟਰ ਨੇ
ਚੌਥਾ ਗੋਆ ਦੇ ਵੀਹ ਟੂਰ ਆ ਤੇ ਪੱਚੀ ਏਸੀ ਆ। ਇਹ ਇੱਦਾਂ ਹੀ ਆ। ਉਹ ਸੇਮ ਆ, ਉੱਧਰ ਆ ਗਿਆ ਵੀ ਪੰਜਾਹ ਫਰਿੱਜਾਂ ਵਾ, ਅੱਸੀ ਐਲ ਈ ਡੀਆਂ ਵਾ, ਸੌ ਸਮਾਰਟਫੋਨ ਆ, ਪੰਜ ਸੌ ਪਲੱਸ ਇਨਾਮ ਦੇਣੇ ਆਪਾਂ। ਉਹ ਡਰਾਅ ਕੱਢਾਂਗੇ, ਤਿੰਨ ਮਹੀਨੇ ਲੱਗ ਜਾਣੇ, ਚਾਹੇ ਚਾਰਾਂ ਮਹੀਨੇ ਬਾਅਦ ਆ।
ਲੱਕੀ ਡਰਾ ਜਿਹੜਾ। ਠੀਕ ਹੈ।
ਮਤਲਬ ਜਿਹੜਾ ਵੀ ਟਰੈਕਟਰ ਆਪਣਾ ਇੱਥੋਂ ਡੀਲਰਸ਼ਿਪ ਤੋਂ ਨਵਾਂ ਲਊਗਾ ਤੇ ਉਹ ਕਿਸਮਤ ਆ, ਦਾ ਘਾਹ ਬਈ ਜਿਹਦਾ ਲੱਗ ਵੀ ਸਕਦਾ, ਅੱਗੇ ਵੀ ਨਿਕਲੇ ਪਿਛਲੀ ਵਾਰ।
ਕਿੰਨੀ ਤੱਕ ਇਹ? ਵੀਹ ਤੋਂ ਲੈ ਕੇ ਵੀਹ ਤੋਂ ਸਟਾਰਟ ਆ, ਹੁਣ ਹੁਣ ਚੱਲ ਰਿਹਾ।
ਇਹ ਵੀਹ ਤੋਂ ਸਟਾਰਟ ਆ, ਮਤਲਬ ਹੁਣ ਜਿਹੜੇ ਦੋ ਮਹੀਨੇ ਦੋ ਮਹੀਨੇ ਦੇ ਗਾਂਹ ਲੈਣਗੇ, ਸਾਰਿਆਂ ਨੂੰ ਮਤਲਬ ਮਿਲਣਗੇ ਕੂਪਨ।
ਹਾਂ,
ਉਹ ਵਧੀਆ ਪਾਰਦਰਸ਼ੀ ਢੰਗ ਨਾਲ ਕੱਢੇ ਜਾਣਗੇ, ਇਹ ਨੀ ਵੀ ਕਿਸੇ ਦਾ ਪੱਖਪਾਤ ਕੀਤਾ ਜਾਊ।
ਇਹ ਯਾਰ ਦੋ ਦੋ ਜਾਂ ਇਹ ਨਾ ਇਹ ਹਰੇਕ ਸਾਲ ਮੈਸੀ ਮਤਲਬ ਇਹ ਸਕੀਮ ਕੱਢਦੀ ਆ। ਇਹ ਮੇਰੇ ਹਿਸਾਬ ਨਾਲ ਦੋ ਜਾਂ ਤਿੰਨ ਮਹੀਨੇ ਦਾ ਹੁੰਦਾ ਵਾ ਇਹ, ਠੀਕ ਆ। ਇਹਦਾ ਵੀਹ ਅਪ੍ਰੈਲ ਤੋਂ ਸ਼ੁਰੂ ਹੋ ਗਿਆ ਆਪਣਾ, ਹੁਣ ਆਹ ਮਈ ਚੱਲਦਾ ਤੇ ਅਪ੍ਰੈਲ ਤੋਂ ਸ਼ੁਰੂ ਹੋ ਗਿਆ ਵੀਹ ਤੋਂ, ਤੇ ਜੇ ਆਹ ਮਹੀਨੇ ਜਾਂ ਦੋ, ਹਾਂ ਜਾਂ ਦੋ ਤਿੰਨ ਮਹੀਨੇ ਹਜੇ ਕਹਿ ਨਹੀਂ ਸਕਦੇ, ਮਹੀਨਾ ਖੰਡ ਦਾ ਇਹ ਤਕਰੀਬਨ ਇਹ ਸਕੀਮ ਚੱਲਦੀ ਹੋਊਗੀ।
ਮੰਨ ਕੇ ਚੱਲ ਜੂਨ ਜੂਨ ਤੱਕ ਤਾਂ ਚੱਲਦਾ ਹੀ ਹੋਊ।
ਤੇ ਬਾਕੀ ਐਂ ਨਹੀਂ ਹੈਗਾ ਜਿੰਨੇ ਜੇ ਆਪਾਂ ਆਹ ਸਾਰੇ ਜਿੰਨੇ ਨਾਮ ਨੇ ਨਾ, ਜਦੋਂ ਇਹਨਾਂ ਦੀ ਤਰੀਕ ਕੱਢਣ ਦੀ ਆਈ ਤੇ ਉਦੋਂ ਵੈਸੇ ਆਪਾਂ ਤਾਂ ਬਕਾਇਦਾ ਸੱਦਦੇ ਹੁੰਦੇ ਆ ਇੱਥੇ ਸ਼ੋਰੂਮ 'ਤੇ, ਸੱਦ ਕੇ ਸਾਰਿਆਂ ਨੂੰ ਜਿਨ੍ਹਾਂ ਨੇ ਉਹ ਉਹਨਾਂ ਤਰੀਕਾਂ ਦੇ ਟਰੈਕਟਰ ਲਏ ਹੋਏ ਆ, ਤੇ ਇੱਥੇ ਇਨਾਮ ਵੀ ਲਾਈਵ ਹੀ ਕੱਢਦੇ ਹੁੰਦੇ ਆ।
ਹਾਂਜੀ ਹਾਂਜੀ।
ਮੇਨ ਆਪਣਾ ਦਫ਼ਤਰ 'ਚ ਕਰਦੇ ਹੁੰਦੇ, ਲਾਈਵ ਚੱਲਦਾ ਹੁੰਦਾ ਇੱਥੇ ਆਪਣਾ, ਕਿਹਨੂੰ ਕਿਹਨੂੰ ਕੀ ਕੀ ਨਿਕਲਿਆ। ਜਿੱਦਾਂ ਆਪਾਂ ਪਿਛਲੇ ਸਾਲ ਸ਼ਾਇਦ ਪਿਛਲੇ ਹਾਂ ਪਿਛਲੇ ਸਾਲ ਕਿਸੇ ਨੂੰ ਫਰਿੱਜ ਨਿਕਲੀ ਸੀ, ਕਿਸੇ ਨੂੰ ਉਹ ਟਰੈਕਟਰ ਹੁੱਡ ਸੀਗੀ ਉਦੋਂ ਇਨਾਮ ਦੇ ਵਿੱਚ ਟਰੈਕਟਰ ਹੁੱਡ ਨਿਕਲੀ ਸੀ, ਤੇ ਹੋਰ ਵੀ ਕਾਫੀ ਸੀਗੇ ਇਨਾਮ ਆਪਣੇ, ਯਾਨੀ ਜਗਰਾਉਂ ਦਿਆਂ ਨੂੰ ਚਾਰ ਪੰਜ ਕੁ ਇਨਾਮ ਇਹੋ ਜਿਹੇ ਲੱਗੇ ਸੀ।
ਹੂੰ।
ਜਿਹਦਾ ਵੱਡਾ ਇਨਾਮ ਸੀਗਾ ਰਾਜਪੁਰੇ ਬੰਦੇ ਨੂੰ ਟਰੈਕਟਰ ਨਿਕਲਿਆ ਸੀਗਾ ਪਹਿਲਾਂ, ਠੀਕ ਹੈ ਨਾ।
ਓਕੇ
ਬਾਕੀ ਹੁਣ ਆਹ ਤਾਂ ਹੁਣ ਕਿਸਮਤ ਆ, ਠੀਕ ਆ, ਵੀ ਕਿਹਨੂੰ ਕੀ ਨਿਕਲਣਾ ਵਾ। ਤੇ ਬਾਕੀ ਆ ਇੱਕ ਸਕੀਮ ਚੱਲਦੀ ਹੈ ਛੋਟੇ ਟਰੈਕਟਰ ਦੇ ਪੈਂਤੀ ਐਚ ਪੀ ਤੇ। ਆਹ ਨਾ ਪੈਂਤੀ ਐਚ ਪੀ ਦਾ ਟਰੈਕਟਰ ਆ ਵੀਰੇ,
ਓਕੇ।
ਇਹ ਹੈਗਾ ਬਿਨਾਂ ਪਾਵਰ ਸਟੀਅਰਿੰਗ ਤੋਂ। ਇਹ ਹਾਂ ਹਾਂ ਇਹ ਵੀ ਕੰਪਨੀ ਨੇ ਸਕੀਮ ਕੱਢੀ ਆ।
ਬਹੱਤਰ ਪੈਂਤੀ।
ਇਹ ਪੰਜ ਲੱਖ ਤੇ ਦਸ ਹਜ਼ਾਰ ਦਾ ਟਰੈਕਟਰ ਆ, ਇਹ ਪੈਂਤੀ ਐਚ ਪੀ ਟਰੈਕਟਰ ਆ, ਤੇਲ ਤੂਲ ਬ੍ਰੇਕਾਂ ਨੇ, ਠੀਕ ਆ।
ਓਕੇ। ਕੱਲਾ ਬਸ ਸਟੀਅਰਿੰਗ ਪਾਵਰ ਨਹੀਂ ਹੈਗਾ, ਬਾਕੀ ਤਕਰੀਬਨ ਸਾਰਾ ਕੁਝ ਹੀ ਮਿਲ ਜਾਣਾ।
ਹਾਂ ਬਸ ਸਟੀਅਰਿੰਗ ਮੈਨੂਅਲ ਆ ਇਹਦਾ। ਤੇ ਇਹ ਆ ਜੇ ਕਿਸੇ ਨੇ ਬਾਗਾਂ ਵਾਸਤੇ ਲੈਣਾ ਵਾ ਛੋਟਾ ਟਰੈਕਟਰ, ਛੋਟਾ ਆਪਣੇ ਕੋਲ ਅਠਾਰਾਂ ਹਾਰਸ ਪਾਵਰ ਵਾਲਾ, ਉਹ ਦੋ ਲੱਖ ਅੱਸੀ ਹਜ਼ਾਰ ਦਾ ਵਾ।
ਓਕੇ, ਠੀਕ ਆ।
ਜਿਨ੍ਹਾਂ ਦੇ ਬਾਗਾਂ 'ਚ ਵੀ ਬਹੁਤ ਟਰੈਕਟਰ ਚਲਾਉਂਦੇ ਆ, ਜਿਵੇਂ ਹਾਂ ਜਿਨ੍ਹਾਂ ਨੇ ਉਹਨੇ ਚਲਾਉਣਾ ਵਾ, ਉਹਨਾਂ ਵਾਸਤੇ ਇਹ ਛੋਟਾ ਟਰੈਕਟਰ ਆ, ਇਹ ਤੇ ਸਕੀਮ ਆ। ਵੈਸੇ ਇਹ ਸਾਢੇ ਤਿੰਨ ਲੱਖ ਦਾ ਵੇਚਦੇ ਆ।
ਜਾਣੀ ਕਿ ਹੁਣ ਸਕੀਮ ਦੇ ਵਿੱਚ ਦੋ ਲੱਖ ਅੱਸੀ ਹਜ਼ਾਰ ਦਾ ਆਪਾਂ ਨੂੰ।
ਹਾਂ, ਉਹੀ ਆ ਵੀ ਜਾਣੀ ਇੱਥੇ ਵੀ ਸਕੀਮ ਆ, ਫਿਰ ਵੀ ਠੀਕ ਆ।
ਠੀਕ ਆ, ਤੇ ਆਪਣੀ ਲੋਕੇਸ਼ਨ ਤੇ ਆਪਣਾ ਮੋਬਾਈਲ ਨੰਬਰ ਬੋਲਿਓ ਜੀ। ਸਾਡੇ ਦੋਨੋਂ ਖੜ੍ਹ ਜਾਓ ਇਕੱਠੇ ਹੋ ਕੇ ਉੱਥੇ।
ਲੋਕੇਸ਼ਨ ਵੀਰੇ ਆਪਣਾ ਹੈਗਾ ਖਾਲਸਾ ਟਰੈਕਟਰ ਜਗਰਾਉਂ, ਮਤਲਬ ਆਪਣਾ ਲੁਧਿਆਣਾ ਫਿਰੋਜ਼ਪੁਰ ਰੋਡ ਰੋਡ ਦੇ ਉੱਪਰ ਹੀ ਆ ਇਹ,
ਲੋਕੇਸ਼ਨ ਆਪਣੀ,
ਹਾਂਜੀ ਹਾਂ, ਸ਼ੇਰਪੁਰ ਚੌਂਕ ਦੇ ਵਿੱਚ ਕਹੋਗੇ ਨਾ?
ਸ਼ੇਰਪੁਰ ਚੌਂਕ ਕੋਲ।
ਹਾਂਜੀ ਹਾਂ।
ਤੇ ਨੰਬਰ ਹੈਗਾ ਆਪਣਾ ਨੜਿਨਵੇਂ ਇੱਕ ਸੰਤਾਲੀ ਬਵੰਜਾ ਚਾਰ ਪੈਂਹਠ। ਬਾਕੀ ਆ ਗੱਡੀ ਦਊਗਾ ਬਾਕੀ ਦਾ ਆਪਣਾ ਨੰਬਰ।
ਬਾਕੀ ਮੇਰਾ ਨੰਬਰ ਹੈ ਜੀ eight nine six eight three zero double five seven five,
ਦੁਬਾਰਾ ਫੇਰ ਰਿਪੀਟ ਕਰ ਦਿਓ ਇੱਕ ਵਾਰ ਆਪਣਾ।
eight nine six eight three zero double five seven five.
Okay. ਬਾਕੀ ਸਾਰੇ ਆਪਾਂ ਤੁਹਾਨੂੰ ਮੋਬਾਈਲ ਨੰਬਰ ਤੁਹਾਨੂੰ ਆਪਾਂ ਦੇ ਹੀ ਦਿੱਤੇ ਇਹਨਾਂ ਦੇ, ਤੇ ਵੀਰ ਉਹਨਾਂ ਨੇ ਆਪਦੀ ਲੋਕੇਸ਼ਨ ਦੱਸ ਹੀ ਦਿੱਤੀ ਆ। ਜੇ ਆਪਾਂ ਮੋਗੇ ਸਾਈਡ ਤੋਂ ਆਵਾਂਗੇ ਤਾਂ ਆਪਾਂ ਪਰਦੇਸੀ ਦਾ ਢਾਬਾ ਲੰਘੇ ਆਉਣਾ ਵਾ, ਕੋਕਲਾ ਹਸਪੀਟਲ ਆ ਜਾਣਾ ਅੱਗੇ, ਅੱਗੇ ਇੱਧਰਲੀ ਸਾਈਡ ਆ ਮਰਾਜ ਪੈਲਸ ਤੇ ਸਿਟੀ ਪੈਲਸ। ਸੋ ਇਹ ਚਾਰ ਪੰਜ ਨਿਸ਼ਾਨੀਆਂ ਨੇ ਜੀ, ਇਹ ਲੰਘੇ ਆਉਣੀਆਂ, ਲੰਘ ਕੇ ਖੱਬੇ ਪਾਸੇ ਹੀ ਆ ਬ੍ਰਾਂਚ ਲੁਧਿਆਣੇ ਵਾਲੇ ਪਾਸੇ ਜਾਂਦਿਆਂ ਨੂੰ। ਅਦਰਵਾਈਜ਼ ਜੇ ਆਪਾਂ ਲੁਧਿਆਣੇ ਵਾਲੀ ਸਾਈਡ ਤੋਂ ਆਵਾਂਗੇ ਤਾਂ ਆਪਾਂ ਸ਼ੇਰਪੁਰੇ ਚੌਂਕ ਵਾਲਾ ਪੁਲ ਆ ਜਿਹੜਾ ਲੁਧਿਆਣੇ ਵਾਲੇ ਪਾਸੇ ਆਉਂਦੇ, ਜਗਰਾਵਾਂ ਸ਼ਹਿਰ, ਜਗਰਾਵਾਂ ਤਹਿਸੀਲ ਆ ਜੀ ਇਹ, ਲੁਧਿਆਣੇ ਸ਼ਹਿਰ ਦੇ ਵਿੱਚ ਆਉਂਦੀ ਮੋਗੇ ਵਾਲੇ ਪਾਸੇ ਜਾਂਦਿਆਂ ਨੂੰ। ਠੀਕ ਹੈ ਜੀ। ਉਹ ਸ਼ੇਰਪੁਰ ਚੌਂਕ ਵਾਲਾ ਪੁਲ ਆ ਜਿਹੜਾ, ਉਹ ਜੇ ਅਦਰਵਾਈਜ਼ ਜੇ ਚੜ੍ਹਨਾ ਤਾਂ ਵੀ ਠੀਕ ਆ, ਜੇ ਨਹੀਂ ਚੜ੍ਹਨਾ ਤਾਂ ਉਹਦੇ ਥੱਲੇ ਦੀ ਜੋ ਥੱਲੇ ਦੀ ਯੂ ਟਰਨ ਲੈ ਕੇ ਸਰਵਿਸ ਰੋਡ ਫੜ ਲਿਓ। ਅਦਰਵਾਈਜ਼ ਜੇ ਕੋਈ ਲੰਘ ਵੀ ਆਉਂਦਾ ਵਾ ਤਾਂ ਉੱਥੇ ਜਾ ਕੇ ਨਾ ਅੱਗੇ ਜਾ ਕੇ ਉਹ ਟਰੱਕ ਜਿੱਥੇ ਜਾ ਕੇ ਨਾ ਉਹ ਫੇਰ ਟਾ ਬੜੀ ਹੋਈ ਟਰਨ ਵਾਲੀ, ਉੱਥੇ ਯੂ ਟਰਨ ਲੈ ਕੇ ਆਪਾਂ ਪਿੱਛੇ ਨੂੰ ਮੁੜ ਸਕਦੇ ਹਾਂ ਜੀ। ਸਿੱਧੀ ਆਪਾਂ ਇਹਨਾਂ ਦੀ ਬ੍ਰਾਂਚ ਦੇ ਉੱਤੇ ਪਹੁੰਚ ਜਾਗੇ ਜੀ। ਕਰੋ ਕੰਟੈਕਟ ਜਿਹੜੇ ਵੀਰ ਭਰਾ ਚਾਹੀਦੇ ਆ ਜਾਂ ਜਿਹੜੇ ਵੀਰ ਭਰਾਵਾਂ ਨੇ ਡੈਮੋ ਵਗੈਰਾ ਕਰਾਉਣੀਆਂ ਜੀ।